ਵਾਕਈ ਧਰਮ ਨਾਲ ਮਨ ਭਰਦਾ ਯਾਰ, ਕਿਹੜਾ ਇੰਨਾ ਨਿਰਦਈ ਹੋਊਗਾ ਯਾਰ, ਹਨਾ, ਜਿਹਨੇ ਇਹ ਕੰਮ ਕੀਤਾ। ਮੈਂ
ਲੇਕਿਨ ਇਹ ਇੱਕ ਜ਼ਿੰਦਗੀ ਦਾ ਪਹਿਲਾ ਚਾਂਸ ਹੈਗਾ ਕਿ ਸਾਡੇ ਏਰੀਏ ਦੇ ਅੰਦਰ ਇਹ ਕੰਮ ਪਹਿਲੀ ਦਫਾ ਹੋਇਆ।
ਇਹ ਸਾਡੇ YouTube ਵਾਲੇ ਹਰਬਾਲ ਸਿੰਘ ਜੀ ਆਏ ਹਨ, ਉਹ ਭਾਵੁਕ ਹੋ ਕੇ ਨਹੀਂ ਦੱਸ ਰਹੇ। ਧੜ ਅਲੱਗ ਕੀਤੀ ਹੈ, ਬਾਂਹ ਅਲੱਗ ਕੀਤੀ ਹੈ, ਥੱਲਿਓਂ ਚੌਂਕੜੀ ਵਾਲਾ ਹਿੱਸਾ ਅਲੱਗ ਕੀਤਾ ਗਿਆ।
ਤੇ ਇਸ ਜਗ੍ਹਾ ਤੇ ਬਾਬਾ ਜੀ ਦਾ ਦਰਬਾਰ ਆ, ਜਿੱਥੇ ਬਾਬਾ ਜੀ ਦੇ ਸਰੂਪ ਦੇ ਨਾਲ ਛੇੜਛਾੜ ਕੀਤੀ ਗਈ ਆ।
ਮੂਰਤੀ ਜਿਹੜੀ ਹੈਗੀ, ਇੱਕ ਬੰਦੇ ਦਾ ਕੰਮ ਨਹੀਂ ਹੈਗਾ ਤੋੜਨ ਦਾ, ਕਿਉਂਕਿ ਅੱਸੀ ਕਿਲੋ ਦੀ ਮੂਰਤੀ ਸੀਗੀ ਔਰ ਸੰਗਮਰਮਰ ਦੀ ਸੀਗੀ।
ਸਰੀਰ ਦੇ ਬਹੁਤ ਜ਼ਿਆਦਾ ਅੰਗ ਵੱਖਰੇ ਵੱਖਰੇ ਕਰਤੇ ਆ। ਦੇਖ ਕੇ ਰੋਣ ਨੂੰ ਤਾਂ ਕੀ, ਮਰਨ ਨੂੰ ਹੀ ਜੀ ਕਰਦਾ ਵੀ ਅਸੀਂ ਮਰ ਹੀ ਜਾਈਏ ਇਹਦੇ ਨਾਲੋਂ।
ਜੈ ਬਾਬਾ।
ਔਰ ਸਾਡੇ ਮਨ ਨੂੰ ਮਹਾਰਾਜ ਤਹਿ ਦਿਲ ਤੋਂ ਠੇਸ ਪਹੁੰਚੀ ਮਹਾਰਾਜ ਜੀ, ਔਰ ਇਹਦੀ ਬਹੁਤ ਨਿੰਦਿਆ ਕਰਦੇ, ਜਿਸ ਨਾਲ ਵੀ ਇਹ ਕਰਮ ਕੀਤਾ ਉਹਨੂੰ ਦੋਹੇ ਜਾਹੇ ਟੋਈ ਨਾ ਹੋਵੇ।
ਕੋਲ ਉਹਨਾਂ ਨੂੰ ਜ਼ਰੂਰ ਡੰਡ ਮਿਲਣਾ ਆ ਵੀ ਉਹ ਜੇ ਵੀਡੀਓ ਵੀ ਦੇਖਦੇ ਆ ਨਾ, ਤੇ ਉਹ ਇਸ ਗੱਲ ਤੋਂ ਭੁੱਲ ਜਾਣ ਵੀ ਉਹਨਾਂ ਨੂੰ ਕਿਸੇ ਨੇ ਦੇਖਿਆ ਨਹੀਂ, ਦੇਖਣ ਵਾਲੇ ਨੇ ਦੇਖ ਲਿਆ ਆ।
ਹਾਂ ਹਾਂਜੀ, ਉਹ ਤਾਂ ਬਾਬਾ ਦਊਗਾ ਹੀ ਹੁਣ। ਹਾਂਜੀ ਹਾਂਜੀ। ਇਹ ਤਾਂ ਬਹੁਤ ਹੀ ਜ਼ਿਆਦਾ ਗਲਤ ਹੋਇਆ ਜੀ।
ਜੀ।
ਇਹ ਤਾਂ ਕੋਈ ਬਹੁਤ ਨਿੰਦਣਯੋਗ ਗੱਲ ਆ, ਕਿਉਂਕਿ ਸਾਡੇ ਸਾਰੇ ਪੁਰਾਣੇ ਬੰਦੇ, ਅਸੀਂ ਵੀ ਇਸ ਜਗ੍ਹਾ ਨੂੰ ਮੰਨਦੇ ਸੀ।
ਜੀ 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 ਜੀ। ਅੱਛਾ, ਪਤਾ ਲੱਗਾ ਜੀ ਕੌਣ ਕਰ ਗਿਆ ਇਹ ਕਰ ਗਲਤ?
ਇਸ ਚੀਜ਼ ਦਾ
ਤੇ ਬਾਬਾ ਜੀ ਸਾਡੇ ਪਿੰਡ ਤੇ ਰਹਿਮ ਰੱਖਣ, ਜਿਹੜੀ ਉਹਨਾਂ ਦੀ ਬੇਅਦਬੀ ਹੋਈ, ਪਿੰਡ ਤੇ ਰਹਿਮ ਰੱਖਣ, ਪਿੰਡ ਦਾ ਕੋਈ ਕਸੂਰ ਨਹੀਂ, ਜਿਹਨੇ ਕੀਤਾ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਹਾਂਜੀ, ਇਸ ਗੱਲ ਦਾ ਸਾਨੂੰ ਵੀ ਬਹੁਤ ਜ਼ਿਆਦਾ ਦੁੱਖ ਹੈ ਜੀ, ਜੋ ਬਾਬਾ ਜੀ ਦੀ ਮੂਰਤੀ ਨਾਲ ਛੇੜਖਾਨੀ ਕੀਤੀ ਗਈ ਹੈ, ਤਾਂ ਜੋ ਜਿਹੜਾ ਕੋਈ ਅਪਰਾਧੀ ਫੜ ਹੁੰਦਾ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਜੀ ਭਾਜੀ। ਹਾਂਜੀ, ਜੈ ਬਾਬਾ ਜੀ ਦੀ ਸਾਰਿਆਂ ਨੂੰ। ਕੀ ਹਾਲ ਆ ਜੀ? ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਮੈਂ ਆਇਆ ਅੱਜ ਪਟਿਆੜੀ ਪਿੰਡ ਦੇ ਵਿੱਚ। ਅਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਬਾਬਾ ਜੀ ਦਾ ਦਰਬਾਰ ਆ ਇਸ ਸਥਾਨ ਦੇ ਉੱਤੇ ਔਰ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਪੈਂਦਾ ਇਹ ਸਥਾਨ, ਔਰ ਬਾਬਾ ਜੀ ਦੇ ਸਰੂਪ ਦੇ ਨਾਲ ਛੇੜਛਾੜ ਕੀਤੀ ਗਈ ਆ ਬਹੁਤ ਗਲਤ ਤਰੀਕੇ ਦੇ ਨਾਲ। ਤੇ ਮੈਂ ਇਹਨਾਂ ਦਿਨਾਂ 'ਚ ਪਹਿਲਾਂ ਅਜਨਾਲੇ ਸੀ, ਉੱਥੇ ਸੇਵਾ ਕਰ ਰਹੇ ਸੀਗੇ, ਕੁਝ ਸਿਹਤ ਠੀਕ ਨਹੀਂ ਸੀ, ਇਸ ਕਰਕੇ ਥੋੜਾ ਇੱਕ ਦੋ ਦਿਨ ਡਿਲੇ ਹੋ ਗਿਆ। ਪਰ ਆਪਾਂ ਹੁਣ ਗਰਾਊਂਡ ਲੈਵਲ ਤੇ ਆ ਕੇ ਇੱਥੇ ਪਿੰਡ ਦੇ ਸਰਪੰਚ ਸਾਹਿਬ ਜਿਹੜੇ ਮੋਹਤਬਾਰ ਬੰਦੇ ਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਤਾਂ ਇਹਨਾਂ ਨੂੰ ਪੁੱਛਾਂਗੇ ਵੀ ਕਿਹੜੀ ਕਾਰਵਾਈ ਹੋਈ ਆ, ਕੀ ਹੋ ਰਿਹਾ ਆ ਤੇ ਗਾਂਹ ਮੂਰਤੀ ਸਥਾਪਨਾ ਕਦੋਂ ਕਰਨੀ ਆ। ਜੀ ਜੈ ਬਾਬਾ ਜੀ ਦੀ। ਜੀ ਤੁਸੀਂ ਲੋਕਲ ਹੀ ਆ ਜੀ?
ਅਸੀਂ ਇੱਥੇ ਦੇ ਲੋਕਲ ਹੀ ਹਾਂ ਜੀ।
ਪਟਿਆੜੀ ਪਿੰਡ ਤੋਂ ਨਾ?
ਪਟਿਆੜੀ ਅਤਵਾਰਾਪੁਰ 'ਚ ਰਹਿਣਾ, ਵੈਸੇ ਪਟਿਆੜੀ ਮੇਰਾ ਪਿੰਡ ਪੁਰਾਣਾ ਸੀਗਾ ਜੀ।
ਤੇ ਜੀ ਜੀ ਜੀ।
ਹਾਂਜੀ।
ਤੇ ਬਾਬਾ ਜੀ ਦੀ ਮੂਰਤੀ ਦੇ ਨਾਲ ਛੇੜਛਾੜ ਕੀਤੀ ਗਈ ਆ, ਬਹੁਤ ਮਤਲਬ ਬੜੀ ਮਾੜੀ ਗੱਲ ਹੋਈ ਆ, ਮੰਦਭਾਗੀ ਘਟਨਾ ਹੋਈ।
ਦੇਖੋ ਜੀ, ਇਹ ਤਾਂ ਹਰ ਬੰਦੇ ਨੂੰ ਦੁੱਖ ਲੱਗਦਾ ਇਸ ਚੀਜ਼ ਦਾ ਜੀ।
ਹਾਂਜੀ, ਧਾਰਮਿਕ ਸਥਾਨਾਂ ਨੂੰ ਇਦਾਂ ਜੀ ਜੀ ਬਹੁਤ ਵੱਡਾ ਪਾਪ ਆ ਜੀ।
ਅਸੀਂ ਮੂਰਤੀਆਂ ਨੂੰ, ਅਸਥਾਨਾਂ ਨੂੰ ਜਿਹੜਾ ਤੋੜਨਾ ਜਾਂ ਉਹਨਾਂ ਨਾਲ ਛੇੜਛਾੜ ਕਰਨੀ ਬਹੁਤ,
ਅੱਛਾ, ਪਤਾ ਲੱਗਾ ਜੀ ਕੌਣ ਕਰ ਗਿਆ ਇਹ ਕਰ ਗਲਤ ਕੰਮ ਕਰ ਗਿਆ?
ਇਸ ਚੀਜ਼ ਦਾ ਨਹੀਂ, ਇਸ ਚੀਜ਼ ਦਾ ਕੋਈ ਨਹੀਂ ਅਸੀਂ ਕਹਿ ਸਕਦੇ ਜੀ ਵੀ ਕਿਹਨੇ ਤੋੜੀ। ਹੁਣ ਉਹ ਜੰਗਲ ਦੇ ਵਿੱਚ ਹੈਗੀ ਜਗ੍ਹਾ, ਤੇ ਉੱਥੇ ਨਹੀਂ, ਇਹ ਨਹੀਂ ਜੀ ਪਤਾ ਲੱਗਾ।
ਜੀ ਜੀ। ਹਜੇ ਇਹ ਪਤਾ ਨਹੀਂ ਲੱਗਾ ਕਿਹੜਾ ਬੰਦਾ ਇਹ ਕੰਮ ਗਲਤ ਕਰ ਗਿਆ ਨਾ ਜੀ? ਤੇ ਇੱਥੇ ਇਨਕੁਆਇਰੀ ਚੱਲ ਰਹੀ ਆ?
ਉਹ ਦੇਖੋ ਜੀ, ਗਏ ਸੀਗੇ, ਮਤਲਬ ਥਾਣੇ ਵੀ ਬੰਦੇ ਗਏ ਸੀਗੇ, ਸਰਪੰਚ ਸਾਹਿਬ ਵੀ ਨਾਲ ਹੀ ਸੀ ਇਨਕੁਆਇਰੀ ਵਾਸਤੇ।
ਜੀ ਜੀ ਜੀ। ਜੀ ਜੀ, ਅਰੇ ਚੱਲ ਰਹੀ ਆ, ਪੈਂਡਿੰਗ ਆ ਨਾ ਜੀ?
ਹਾਂਜੀ, ਚੱਲਦੇ, ਹਾਂਜੀ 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 ਹਾਂਜੀ।
ਜੀ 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 ਜੀ।
ਉਹ ਸਾਡੇ ਪੁਰਾਣੇ ਬਜ਼ੁਰਗ ਵੀ ਜਿਹੜੇ ਇਹਨਾਂ ਨੂੰ ਮੰਨਦੇ ਆਏ ਆ, ਅਸੀਂ ਵੀ ਮੰਨਦੇ ਆਏ ਆ ਹੁਣ ਤੱਕ।
ਇਹ ਕਿੰਨਾ ਪੁਰਾ ਕਿੰਨਾ ਪੁਰਾਣਾ ਮੰਦਿਰ ਹੈ ਇਹ?
ਦੇਖੋ ਜੀ, ਇਹ ਤਾਂ ਸਾਡੀ ਹੋਸ਼ ਤੋਂ ਪਹਿਲਾਂ ਦਾ ਹੀ ਹੈ ਜੀ।
ਅੱਛਾ, ਇਹ ਦਰਬਾਰ ਤੁਹਾਡੀ ਹੋਸ਼ ਤੋਂ?
ਇਹ ਪਹਿਲਾਂ ਦਾ ਜੀ ਸਾਡਾ ਜਿਹੜਾ ਦਰਬਾਰ ਹੈ ਜੀ, ਇਹ ਬਹੁਤ ਪੁਰਾਣਾ ਦਰਬਾਰ।
ਅੱਛਾ ਜੀ। ਬਾਬਾ ਜੀ ਦੇ ਸਥਾਨ ਦੇ ਉੱਤੇ ਬਾਬਾ ਜੀ ਦੀ ਮੂਰਤੀ ਦੇ ਨਾਲ ਬਹੁਤ ਗਲਤ ਛੇੜਛਾੜ ਕੀਤੀ ਗਈ ਆ।
ਹਾਂਜੀ, ਇਸ ਗੱਲ ਦਾ ਤਾਂ ਸਾਨੂੰ ਵੀ ਬਹੁਤ ਜ਼ਿਆਦਾ ਦੁੱਖ ਹੈ ਜੀ, ਜੋ ਬਾਬਾ ਜੀ ਦੀ ਮੂਰਤੀ ਨਾਲ ਛੇੜਖਾਨੀ ਕੀਤੀ ਗਈ ਹੈ।
ਜੀ ਭਾਜੀ।
ਤਾਂ ਜੋ ਜਿਹੜਾ ਕੋਈ ਅਪਰਾਧੀ ਫੜ ਹੁੰਦਾ, ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਸਜ਼ਾ ਦਿੱਤੀ ਜਾਣੀ ਚਾਹੀਦੀ ਆ।
ਹਾਂਜੀ।
ਅੱਛਾ, ਕੋਈ ਸ਼ੱਕ ਦੇ ਘੇਰੇ 'ਚ ਕੋਈ ਆਇਆ ਭਾਜੀ?
ਸ਼ੱਕ ਦੇ ਘੇਰੇ 'ਚ ਤਾਂ ਹਾਲੇ ਤਾਂ ਕੋਈ ਨਹੀਂ ਆਇਆ ਜੀ ਇੱਦਾਂ ਦਾ।
ਕੋਈ ਨਹੀਂ ਆਇਆ ਨਾ, ਯਾਨੀ ਉੱਥੇ ਰਹਿੰਦਾ ਨਹੀਂ ਕੋਈ ਵੀ ਮੰਦਰ ਦਰਬਾਰ ਤੇ ਨਾ?
ਹਾਂਜੀ ਹਾਂਜੀ, ਉੱਪਰ ਰਹਿੰਦਾ ਨਹੀਂ ਕੋਈ ਨਹੀਂ ਇੱਥੇ, ਯਾਨੀ ਕਿ ਜਿਹੜੇ ਰਹਿੰਦੇ ਸੀ ਉਹ ਥੱਲੇ ਆ ਚੁੱਕੇ ਆ।
ਜੀ ਜੀ।
ਤਾਂ ਬਾਕੀ ਉਸ ਟਾਈਮ ਬਾਰਿਸ਼ਾਂ ਦਾ ਮੌਸਮ ਸੀਗਾ, ਹੋ ਸਕਦਾ ਕਿਸੇ ਨੂੰ ਨਾ ਪਤਾ ਲੱਗਾ ਹੋਵੇ।
ਨਾ ਪਤਾ ਲੱਗਾ ਹੋਵੇ ਨਾ।
ਹਾਂਜੀ
ਤੇ ਫਿਰ ਪਤਾ ਕਿੱਦਾਂ ਲੱਗਾ ਐਕਚੁਅਲ ਤੇ ਉੱਥੇ ਜਦੋਂ ਵੀ ਬਾਬਾ ਜੀ ਦੀ ਮੂਰਤੀ ਨਾਲ ਇਦਾਂ ਹੋਇਆ?
ਹਾਂਜੀ, ਇਹਨਾਂ ਦਾ ਕੋਈ ਨਾ ਕਮੇਟੀ ਮੈਂਬਰ ਗਿਆ ਸੀਗਾ ਜੀ, ਅਤੇ ਉਹਨਾਂ ਨੂੰ ਜਦੋਂ ਗਏ ਜਾ ਕੇ ਦੇਖਣ ਲੱਗੇ ਆ, ਤਾਂ ਉਹਨਾਂ ਨੇ ਦੇਖਿਆ ਕਿ ਬਾਬਾ ਜੀ ਦੀ ਮੂਰਤੀ ਜਿਹੜੀ ਟੁੱਟ ਗਈ ਆ, ਜ਼ਮੀਨ 'ਤੇ ਪਈ ਹੋਈ ਸੀਗੀ ਜੀ।
ਜੀ। ਹੂੰ।
ਅਤੇ ਫਿਰ ਉਹਨਾਂ ਨੇ ਦੇਖਿਆ ਅਤੇ ਆ ਕੇ ਸਰਪੰਚ ਸਾਹਿਬ ਨੂੰ ਇਤਲਾਹ ਦਿੱਤੀ ਆ, ਫਿਰ ਹੋਰ ਵੀ ਆਪਣਾ ਇੱਕ ਆਪਣੇ ਜਿੱਦਾਂ ਪੁਲਿਸ ਥਾਣੇ 'ਚ ਵੀ ਇਤਲਾਹ ਦਿੱਤੀ।
ਅੱਛਾ, ਰਿਪੋਰਟ ਲਿਖਾਤੀ ਸੀਗੀ?
ਹਾਂਜੀ ਹਾਂਜੀ, ਤਾਂ ਫਿਰ ਉਹਦੀ ਥੋੜ੍ਹੀ ਕਾਰਵਾਈ ਵੀ ਹੋਈ ਆ, ਚੱਲ ਵੀ ਰਹੀ ਆ।
ਜੀ।
ਹਾਂਜੀ, ਦੇਖਦੇ ਹਾਂ ਵੀ ਆਉਣ ਵਾਲੇ ਸਮੇਂ ਵਿੱਚ ਇਹ ਕਾਰਵਾਈ ਕਿੱਥੇ ਤੱਕ ਜਾਂਦੀ ਹੈ, ਸਾਨੂੰ ਤਾਂ ਪਤਾ ਵੀ ਲੱਗਣਾ ਚਾਹੀਦਾ ਜੀ।
ਨਹੀਂ ਨਹੀਂ, ਬਿਲਕੁਲ, ਬਾਬਾ ਜੀ ਜ਼ਰੂਰ ਸਾਡਾ ਸਾਥ ਦੇਣਗੇ ਸਾਰਿਆਂ ਦਾ।
ਹਾਂਜੀ ਹਾਂਜੀ
ਔਰ ਉਹ ਜਿਹੜਿਆਂ ਨੇ ਇਹ ਗਲਤ ਕੰਮ ਕੀਤਾ ਹੈ ਨਾ, ਤੇ ਉਹ ਦੋਸ਼ੀਆਂ ਨੂੰ ਸਜ਼ਾ ਪਰਮਾਤਮਾ ਜ਼ਰੂਰ ਦਊਗਾ ਨਾ ਜੀ।
ਹਾਂਜੀ ਹਾਂਜੀ, ਪਰਮਾਤਮਾ ਜ਼ਰੂਰ ਦੇਊਗਾ ਜੀ ਉਹਨਾਂ ਨੂੰ।
ਹਾਂਜੀ ਹਾਂਜੀ।
ਅੱਛਾ, ਬਾਬਾ ਜੀ ਦੇ ਸਰੂਪ ਦੇ ਨਾਲ ਨਾ ਬਹੁਤ ਜ਼ਿਆਦਾ ਗਲਤ ਕੀਤਾ ਇੱਥੇ ਜਿਹੜਾ ਹੋਇਆ ਨਾ ਜੀ।
ਇਹ ਇਹ ਤਾਂ ਬਹੁਤ ਹੀ ਜ਼ਿਆਦਾ ਗਲਤ ਹੋਇਆ ਜੀ।
ਜੀ
ਇਹ ਤਾਂ ਕੋਈ ਬਹੁਤ ਨਿੰਦਣਯੋਗ ਗੱਲ ਆ, ਕਿਉਂਕਿ ਸਾਡੇ ਸਾਰੇ ਪੁਰਾਣੇ ਬੰਦੇ ਅਸੀਂ ਵੀ ਇਸ ਜਗ੍ਹਾ ਨੂੰ ਮੰਨਦੇ ਸੀ।
ਜੀ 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 ਜੀ।
ਇਹ ਨਹੀਂ ਪਤਾ ਵੀ ਹੁਣ ਕੀ ਕਿਹੜਾ ਬੰਦਾ ਸੀ, ਕੌਣ ਸੀਗਾ, ਇਹ
ਜੀ
ਔਰ ਕਿੱਦਾਂ ਹੋਈ, ਕਿੱਦਾਂ ਨਹੀਂ ਹੋਈ।
ਤਾਂ ਕਿੱਦਾਂ ਹੋਈ, ਕੀ ਹੋਇਆ ਇਹ।
ਜੀ।
ਅਤੇ ਇਹ ਜਾਣੀ ਬਹੁਤ ਮਾੜੀ ਗੱਲ ਹੋਈ ਆ, ਇਹ ਜਾਣੀ ਬਹੁਤ ਮਾੜੀ ਗੱਲ ਆ।
ਜੀ।
ਇਹ ਤਾਂ ਹੁਣ ਸਜ਼ਾ ਹੁਣ ਬਾਬਾ ਹੀ ਦੇਵੇ ਉਹਨੂੰ, ਉਹੋ ਹੀ ਦੇਵੇ, ਉਹੋ ਹੀ ਸਜ਼ਾ ਦੇਵੇ।
ਬਿਲਕੁਲ ਬਿਲਕੁਲ ਦਊਗੇ, ਬਿਲਕੁਲ ਦਊਗੇ ਜੀ। ਦੇਖੋ, ਸਾਰਿਆਂ ਦੇ ਜਿਹੜੇ ਹਿਰਦੇ ਆ ਨਾ ਜੀ, ਉਹ ਰੋਂਦੇ, ਹਰ ਸਾਰਿਆਂ ਦੇ ਹਿਰਦੇ ਰੋਂਦੇ ਪਏ ਆ
ਦੇਖੋ ਪਬਲਿਕ ਨਾ, ਹਾਂਜੀ ਹਾਂਜੀ ਹਾਂਜੀ, ਸਭ ਹੁਣ ਦੁਨੀਆ ਜਿਹੜੀ ਜਿੰਨੀ ਵੀ ਆ ਨਾ, ਸਾਰੀ ਇਸ ਤੇ ਬਿਲਕੁਲ ਖਿਲਾਫ ਹੀ ਆ।
ਜੀ। ਮੈਂ ਉਸ ਵੇਲੇ ਜਦੋਂ ਮੈਨੂੰ ਪਤਾ ਲੱਗਾ, ਮੈਂ ਉਸ ਵੇਲੇ ਅਜਨਾਲੇ ਸੀਗਾ।
ਹਾਂਜੀ ਹਾਂਜੀ ਹਾਂਜੀ
ਮੈਂ ਵੀਡੀਓ ਤੋਂ ਪਾਈਆਂ ਹੋਈਆਂ ਆਪਣੇ ਚੈਨਲਾਂ ਦੇ ਉੱਤੇ, ਮੈਂ ਹੜ੍ਹ ਪੀੜਤਾਂ ਲਈ ਉੱਥੇ ਸੇਵਾ ਕਰ ਰਹੇ ਸੀਗੇ, ਮੈਨੂੰ ਉੱਥੇ ਪਤਾ ਲੱਗਾ।
ਹਾਂਜੀ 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 ਹਾਂ
ਉੱਥੋਂ ਆਉਂਦਾ ਮੈਂ ਬਿਮਾਰ ਹੋ ਗਿਆ, ਪਰ ਮੇਰਾ ਮੇਰਾ ਮੈਂ ਜਲਦੀ ਜਾਵਾਂ ਉੱਥੇ, ਜਾ ਕੇ ਦੇਖਾਂ ਕੀ ਹੋਇਆ ਇਹ ਨਾ।
ਜਾਵਾਂ, ਕੀ ਹੋਇਆ, ਬਹੁਤ ਮਾੜੀ ਗੱਲ ਹੋਈ ਇਹ। ਇਹ ਤਾਂ ਹੁਣ ਬਾਬਾ ਜੀ ਇਸ ਗੱਲ ਦਾ ਫੈਸਲਾ ਲਊਗਾ, ਬਾਕੀ ਤਾਂ।
ਬਹੁਤ ਬਿਲਕੁਲ ਜ਼ਰੂਰ ਲਊਗਾ ਜੀ, ਜ਼ਰੂਰ ਜ਼ਰੂਰ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਪੰਚ ਸਾਹਿਬ ਆ ਜੀ?
ਪੰਜ ਸੋਮਰਾਜ।
ਕੀ ਸ਼ੁਭ ਨਾਮ ਆਪਣਾ? ਸੋਮਰਾਜ ਜੀ। ਆਪਣੇ ਸਾਰੇ ਮਤਲਬ ਜਿਹੜੇ ਇਹ ਮਤਲਬ ਤੁਸੀਂ ਇੱਥੇ ਰਿਪੋਰਟ ਲਿਖਾਤੀ ਆ, ਐਫ ਆਈ ਆਰ ਹੋ ਗਈ ਆ?
ਹਾਂਜੀ ਹਾਂਜੀ। ਐਫ ਆਈ ਆਰ, ਹਾਂਜੀ।
ਐਫ ਆਈ ਆਰ ਹੋ ਗਈ ਆ।
ਹਾਂਜੀ
ਤੇ ਉਹ ਕੀ ਕਹਿ ਰਹੇ ਆ ਭਾਈ ਸਾਹਿਬ ਜਿਨ੍ਹਾਂ ਨੇ ਐਫ ਆਈ ਆਰ ਕੀਤੀ, ਕੀ ਕਹਿ ਰਹੇ ਹੋ?
ਹਾਂਜੀ।
ਉਹਨਾਂ ਦਾ ਕੋਈ ਗੱਲਬਾਤ ਹੋਈ ਆ? ਬੰਦਿਆਂ ਦਾ ਪਤਾ ਲੱਗ ਰਿਹਾ, ਲੱਗੂਗਾ ਨਹੀਂ ਲੱਗੂਗਾ?
ਹਾਂਜੀ, ਦੇਖੋ ਜੀ, ਇਹਦੇ ਬਾਰੇ ਹੁਣ ਅਸੀਂ ਕੀ ਕਹਿ ਸਕਦੇ ਹਾਂ, ਨਾ ਤਾਂ ਕਿਸੇ ਨੇ ਦੇਖਿਆ ਹੀ ਇਹਦੇ ਬਾਰੇ, ਨਾ ਕੋਈ ਇੱਦਾਂ ਦੀ ਸਾਨੂੰ ਕੋਈ ਸੁਰਾਖ ਮਿਲਿਆ ਹੀ ਆ ਹਜੇ।
ਹਜੇ ਪਤਾ ਨਹੀਂ ਲੱਗਾ ਨਾ।
ਹਜੇ ਪਤਾ ਨਹੀਂ ਲੱਗਾ, ਹੁਣ ਆਪ ਹੀ ਦੇਖਣਗੇ ਉਹ, ਹੁਣ ਤਾਂ ਉਹਨਾਂ ਦੇ ਭਰੋਸੇ ਹੀ ਆ।
ਬਾਬਾ ਜੀ ਆਪੇ ਹੀ ਹੁਣ ਕਰਨਗੇ। ਹਾਂ ਬਿਲਕੁਲ ਬਿਲਕੁਲ, ਜਰੂਰ ਜੀ ਜਰੂਰ, ਬਿਲਕੁਲ ਉਹਨਾਂ ਨੂੰ ਜਰੂਰ ਡੰਡ ਮਿਲਣਾ ਆ।
ਹਾਂਜੀ ਹਾਂਜੀ ਹਾਂ ਹਾਂਜੀ, ਉਹ ਤਾਂ ਬਾਬਾ ਦਊਗਾ ਹੀ ਹੁਣ।
ਵੀ ਉਹ ਜੇ ਵੀਡੀਓ ਵੀ ਦੇਖਦੇ ਆ ਨਾ ਤੇ ਉਹ ਇਸ ਗੱਲ ਤੋਂ ਭੁੱਲ ਜਾਣ ਵੀ ਉਹਨਾਂ ਨੂੰ ਕਿਸੇ ਨੇ ਦੇਖਿਆ ਨਹੀਂ, ਦੇਖਣ ਵਾਲੇ ਨੇ ਦੇਖ ਲਿਆ ਆ।
ਹਾਂਜੀ ਹਾਂਜੀ, ਦੇਖ
ਔਰ ਇਹੋ ਜਿਹੀ ਸਜ਼ਾ ਦੇਣੀ ਆ ਨਾ ਉਹਨੇ ਰੱਬ ਨੇ, ਹਾਂ ਉਹਨੇ ਦੇਣੀ ਆ।
ਹਾਂ, ਉਹਨਾਂ ਨੇ ਦੇਣੀ ਆ। ਹਾਂਜੀ ਹਾਂ। ਜੇ।
ਜੈਕਾਰਾ ਪੌਣਾ ਹਰੀ ਬਾਬਾ ਜੀ ਦਾ।
ਦਰਬਾਰ ਕੀ ਜੈ
ਦੇਖੋ ਜੀ, ਸਾਡਾ ਪਿੰਡ ਹੈ ਚੌਂਕੀ ਪਟਿਆੜੀ। ਇੱਥੇ ਚੌ- ਚੌਂਕੀ ਦੇ ਵਿੱਚ ਸਾਡਾ ਮਹੱਲਾ ਚੌਂਕੀ, ਜਿੱਥੇ ਪੁਰਾਤਨ ਬਾਬਾ ਸਿੱਧ ਬਾਲਕ ਨਾਥ ਜੀ ਦਾ ਮੰਦਿਰ ਮਹਾਰਾਜ ਜੀ, ਕਿ ਬਹੁਤ ਹੀ ਪੂਜਨੀय ਮੰਦਿਰ।
ਜੀ,
ਔਰ ਇੰਨਾ ਦੁੱਖ ਹੋਇਆ ਕਿ ਉਹਦੀ ਕੋਈ ਮੂਰਤੀ ਤੋੜ ਗਿਆ ਮਹਾਰਾਜ ਜੀ।
ਜੈ ਬਾਬਾ,
ਔਰ ਇੰਨਾ ਆਪਣੇ ਗਹਿਰਾਈ ਤੋਂ ਅਸੀਂ ਸਨ ਨੱਬੇ ਤੋਂ ਬਾਬਾ ਜੀ ਚੌਂਕੀਆਂ ਲਾਉਂਦੇ ਹਾਂ, ਭਗਵਤੀ ਜਾਗਰਣ ਕਰਦੇ ਹਾਂ, ਔਰ ਸਾਡੇ ਮਨ ਨੂੰ ਮਹਾਰਾਜ ਤਹਿ ਦਿਲ ਤੋਂ ਠੇਸ ਪਹੁੰਚੀ ਮਹਾਰਾਜ ਜੀ।
ਜੈ ਬਾਬਾ।
ਔਰ ਇਹਦੀ ਬਹੁਤ ਨਿੰਦਿਆ ਕਰਦੇ, ਜਿਸ ਨਾਲ ਵੀ ਇਹ ਕਰਮ ਕੀਤਾ ਉਹਨੂੰ ਦੋਹੇ ਜਾਹੇ ਟੋਈ ਨਾ ਹੋਵੇ। ਔਰ ਹਾਂਜੀ, ਕਿਉਂਕਿ ਉਹ ਬਾਬਾ ਪੌਣਾ ਹਾਰੀ ਆ, ਕਲਯੁਗ ਦੇ ਅਵਤਾਰੀ ਆ, ਹਾਂਜੀ, ਤਿੰਨ ਲੋਕ ਦੇ ਸੁਆਮੀ ਆ, ਧਰਤ ਪਤਾਲੀ ਤੇ ਅਸਮਾਨੀ, ਕਿਉਂਕਿ ਸ਼ੰਕਰ ਭਗਵਾਨ ਦਾ ਹੀ ਉਹ ਸਰੂਪ ਹੈ।
ਉਹ ਉਹ ਜ਼ਰੂਰ ਦੇਖੂਗਾ। ਅੱਜ ਉਹ ਕਹਿ ਰਿਹਾ ਵੀ ਮੈਨੂੰ ਕੋਈ ਨਹੀਂ ਦੇਖ ਰਿਹਾ ਨਾ, ਔਰ
ਲੇਕਿਨ ਸਾਨੂੰ ਇੰਨਾ ਹੋਣਾ ਚਾਹੀਦਾ ਕਿ ਜਿਹੜਾ ਵੀ ਕੋਈ ਇੱਦਾਂ ਦਾ ਤਸਕਰ ਹੈ ਉਹ ਫੜਿਆ ਜਾਵੇ।
ਫੜਿਆ ਜਾਵੇ
ਔਰ ਸਭ ਤੋਂ ਵੱਧ ਇਹ ਸਾਨੂੰ ਦੁੱਖ ਲੱਗਾ ਮਹਾਰਾਜ ਜੀ, ਕਿਉਂਕਿ ਅਸੀਂ ਬਹੁਤ ਚਿਰ ਤੋਂ ਬਾਬਾ ਜੀ ਨਾਲ ਜੁੜੇ ਹੋਏ ਹਾਂ ਔਰ ਸਾਲ ਦੇ ਵਿੱਚ ਚਾਰ ਪੰਜ ਵਾਰੀ ਬਾਬਾ ਜੀ ਦੇ ਸਿੱਧ ਦੇ ਉੱਠ ਪਹੁੰਚ ਕੇ ਹਾਜ਼ਰੀਆਂ ਵੀ ਲਗਾਉਂਦੇ ਹਾਂ, ਸੰਗ ਲੈ ਕੇ ਵੀ ਜਾਂਦੇ ਹਾਂ, ਹਾਂਜੀ।
ਜੀ। ਜੀ ਬਾਬਾ ਜੈ ਬਾਬਾ।
ਔਰ ਬਹੁਤ ਦੁੱਖ ਲੱਗਾ ਆ, ਹਾਂਜੀ, ਬਹੁਤ ਦੁੱਖ ਲੱਗਾ ਸਰ ਜੀ,
ਦੁੱਖ ਦੁੱਖ ਤਾਂ ਹੈ, ਹਰ ਹਰ ਇੱਕ ਨੂੰ ਦੁੱਖ ਲੱਗਾ ਆ ਵੀ ਯਾਰ ਤੁਸੀਂ ਦੇਵੀ ਦੇਵਤਿਆਂ ਨਾਲ ਰੱਬ ਨਾਲ ਹੀ ਤੁਸੀਂ ਕਰਨ ਲੱਗ ਪਏ ਹੈ।
ਹਾਂਜੀ, ਰੱਬ ਨਾਲ ਕਰਨ ਲੱਗ ਪਿਆ ਤਾਂ ਗਾਹਾਂ ਕਿੱਥੋਂ ਢੋਈ
ਕਿਉਂਕਿ
ਗਾ ਕਿੱਥੋਂ
ਮਿਲੂਗੀ।
ਦੇਖੋ ਵੈਸੇ ਲਗਭਗ ਸਾਡਾ ਸਾਰਾ ਪਿੰਡ ਬਾਬਾ ਜੀ ਦੇ ਜਾਂਦਾ ਜੀ, ਔਰ ਸਾਰਿਆਂ ਲਈ ਇਹ ਬਹੁਤ ਦੁੱਖ ਭਰੀ ਖਬਰ ਹੈ ਮਹਾਰਾਜ ਜੀ, ਬਹੁਤ ਮਾੜਾ ਹੋਇਆ, ਹਾਂਜੀ।
ਜੈ
ਔਰ ਅਸੀਂ ਤਾਂ ਇਹ ਕਹਿੰਦੇ ਹਾਂ ਬੰਦਾ ਉਹ ਸਾਹਮਣੇ ਆਵੇ, ਉਹਨੂੰ ਇੱਕ ਸਬਕ ਮਿਲੇ ਕਿ ਦੁਨੀਆ ਤੇ ਆਉਣ ਅਸਕਾਲੇ ਵਾਸਤੇ ਅਸੀਂ ਆਏ ਹਾਂ, ਕਿਉਂਕਿ ਅਸੀਂ ਆਏ ਹੀ ਹਾਂ ਚੰਗਾ ਕਰਮ ਕਰਨ ਵਾਸਤੇ, ਸਾਨੂੰ ਇਨਸਾਨ ਦੀ ਜੋਨੀ ਮਿਲੀ ਹੈ, ਲੇਕਿਨ ਅਸੀਂ ਫਿਰ ਵੀ ਕਿਉਂ ਇਦਾਂ ਦੇ ਕਰਮ ਕਰ ਰਹੇ ਹਾਂ?
ਜੈ ਬਾਬਾ।
ਅਸੀਂ ਵਧੀਆ ਇਨਸਾਨ ਬਣ ਕੇ ਜੀਏ, ਕੁਝ ਨਹੀਂ ਨਾਲ ਜਾਣਾ, ਕੋਈ ਇੱਕ ਦੁਨੀਆ ਤੋਂ ਖੱਟ ਕੇ ਜਾਈਏ, ਅੱਛਾ ਕਰਮ ਕਰੀਏ, ਨੇਕ ਕਮਾਈ ਕਰੀਏ ਔਰ ਆਪਣੇ ਬੱਚਿਆਂ ਨੂੰ ਵੀ ਉਹੀ ਖਿਲਾਈਏ। ਇਹੋ ਜਿਹੇ ਖਿਲਾ ਕੇ ਅਸੀਂ ਕੀ ਕਰਾਂਗੇ?
ਕੀ ਕਰਾਂਗੇ?
ਹਾਂਜੀ। ਸੋ ਇਸ ਕਰਕੇ ਮਹਾਰਾਜ ਬੜੀ ਮੰਦਭਾਗੀ ਖਬਰ ਹੈ ਜੀ ਇਹ, ਔਰ ਬਹੁਤ ਮਾੜਾ ਹੋਇਆ, ਕਿਉਂਕਿ ਜਿਹਨੂੰ ਆਪ ਮੁਹੱਬਤ ਦੀ ਸਾਰ ਹੈ ਨਹੀਂ, ਉਹ ਕੀ ਕਿਸੇ ਨੂੰ ਪਿਆਰ ਜਤਾ ਸਕਦਾ? ਜਿਹਦੇ ਆਪਣੇ ਦਿਲ ਵਿੱਚ ਦਰਦ ਹੈ ਨਹੀਂ, ਉਹ ਕੀ ਕਿਸੇ ਦਾ ਦੁੱਖ ਵੰਡਾ ਸਕਦਾ?
ਆਹਾ
ਜਿਹੜਾ ਆਪਣੀ ਨਜ਼ਰ ਵਿੱਚ ਆਪ ਗਿਰ ਜਾਏ, ਉਹ ਕੀ ਕਿਸੇ ਨੂੰ ਭਲਾ ਉਠਾ ਸਕਦਾ? ਉਹ ਜਿਸ ਨੂੰ ਰੱਬ ਨਾਲ ਮੋਹ ਹੈ ਨਹੀਂ, ਉਹ ਨਹੀਂ ਇਨਸਾਨ ਖਵਾ ਸਕਦਾ।
ਸ਼੍ਰੀਮਾਨ ਜੀ, ਬੇਨਤੀ ਇਹ ਹੈ, ਜਿਹੜੀ ਬਾਬਾ ਬਾਲਕ ਨਾਥ ਦੀ ਮੂਰਤੀ ਖੰਡਿਤ ਕੀਤੀ ਆ ਔਰ ਬੜੀ ਬੇਦਰਦੀ ਨਾਲ ਕੀਤੀ ਆ, ਜਿਨ੍ਹਾਂ ਦੇ ਸਰੀਰ ਦੇ ਬਹੁਤ ਜ਼ਿਆਦਾ ਅੰਗ ਵੱਖਰੇ ਵੱਖਰੇ ਕਰਤੇ ਆ। ਦੇਖ ਕੇ ਰੋਣ ਨੂੰ ਤਾਂ ਕੀ, ਮਰਨ ਨੂੰ ਹੀ ਜੀ ਕਰਦਾ ਵੀ ਅਸੀਂ ਮਰ ਹੀ ਜਾਈਏ ਇਹਦੇ ਨਾਲੋਂ। ਜਿਹੜੀ ਸਾਡੇ ਇੱਕ ਪਰਮਾਤਮਾ ਦੀ ਬੇਅਦਬੀ ਕੀਤੀ ਆ, ਬਹੁਤ ਮਾੜੀ ਕੀਤੀ ਆ। ਉਹ ਬੰਦਾ ਜਿਹੜਾ ਆ ਉਹ ਸਾਹਮਣੇ ਕਿਤੇ ਆ ਜਾਵੇ ਤਾਂ ਉਹਨੂੰ ਜਿਹੜੀ ਪਬਲਿਕ ਜਾਂ ਸਰਕਾਰ ਆ ਬਣਦੀ ਯੋਗ ਉਹਦੇ ਖਿਲਾਫ ਕਾਰਵਾਈ ਕਰੇ। ਤੇ ਅਸੀਂ ਮਾਣਯੋਗ ਸਾਰੇ ਇਨਸਾਨ ਜਿਹੜੇ ਭਾਈਚਾਰਾ ਹੈਗੇ, ਜਿਹੜੇ ਬਾਬੇ ਬਾਲਕ ਨਾਥ ਜੀ ਨੂੰ ਮੰਨਦੇ ਆ, ਤੇ ਉਹਨਾਂ ਅੱਗੇ ਬੇਨਤੀ ਕਰਦੇ ਆ ਵੀ ਉਸ ਬੰਦੇ ਦੀ ਜ਼ਰੂਰ ਭਾਲ ਕੀਤੀ ਜਾਵੇ। ਥੋੜ੍ਹਾ ਬਹੁਤਾ ਵੀ ਕਿਤੇ ਪਤਾ ਲੱਗਦਾ ਤੇ ਸਾਡੇ ਪਿੰਡ ਪਟਿਆੜੀ ਦੀ ਪੰਚਾਇਤ ਜਾਂ ਪਤਵੰਤੇ ਸੱਜਣਾ ਨੂੰ ਦੱਸਿਆ ਜਾਵੇ। ਇਹ ਜਿਹੜਾ ਚੋਰ ਆ, ਇਹ ਜਿਹੜਾ ਠੱਗ ਆ, ਜਿਹਨੇ ਮੂਰਤੀ ਖੰਡਿਤ ਕੀਤੀ ਆ, ਉਹਦਾ ਜਿਹੜਾ ਆ ਪੂਰਾ ਜਿਹੜਾ ਪਤਾ ਲੱਗੇ ਤਾਂ ਉਹਨੂੰ ਸਜ਼ਾ ਦਿੱਤੀ ਜਾਵੇ। ਮੈਂ ਇਹ ਕਹਿਣਾ ਚਾਹੁੰਦਾ ਔਰ ਔਰ ਇਹਨਾਂ ਗੱਲਾਂ ਨਾਲ ਹੀ ਬੇਨਤੀ ਕਰਦਾ ਆ ਵੀ ਬਾਬਾ ਜੀ ਸਾਡੇ ਪਿੰਡ ਤੇ ਰਹਿਮ ਰੱਖਣ, ਜਿਹੜੀ ਉਹਨਾਂ ਦੀ ਬੇਅਦਬੀ ਹੋਈ ਪਿੰਡ ਤੇ ਰਹਿਮ ਰੱਖਣ, ਪਿੰਡ ਦਾ ਕੋਈ ਕਸੂਰ ਨਹੀਂ, ਜਿਹਨ ਕੀਤਾ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਜੈ ਬਾਬਾ ਜੀ।
ਤੇ ਪਿੰਡ ਦੇ ਜਿਹੜੇ ਮੋਹਤਵਾਰ ਬੰਦੇ ਸੀ ਉਹਨਾਂ ਨਾਲ ਆਪਾਂ ਗੱਲਬਾਤ ਕੀਤੀ ਆ, ਜਿਹੜੇ ਬਾਬਾ ਜੀ ਦੇ ਦਰਬਾਰ ਦੇ ਨਾਲ ਜੁੜੇ ਹੋਏ ਆ ਸ਼ੁਰੂ ਤੋਂ। ਤੇ ਹੁਣ ਸਾਬਕਾ ਸਰਪੰਚ ਸਾਹਿਬ ਮਿਲੇ ਆ ਮੈਨੂੰ ਇਸ ਜਗ੍ਹਾ ਦੇ ਉੱਤੇ। ਹਾਂਜੀ, ਜੈ ਬਾਬਾ ਜੀ ਸਰਪੰਚ ਸਾਹਿਬ।
ਜੈ ਬਾਬਾ ਦੀ ਜੀ। ਤੇ ਇਹ ਸਰ ਆਪਣੇ ਸਾਡੇ ਬਾਬਾ ਜੀ ਦੇ ਬਾਲਕ ਨਾਥ ਜੀ ਦਾ ਮੰਦਿਰ ਸੀਗਾ।
ਜੀ ਜੀ।
ਤੇ ਇੱਥੇ ਨਾ ਬਹੁਤ ਜ਼ਿਆਦਾ ਆਸਥਾ ਹੈਗੀ ਆ, ਬੜੀ ਦੂਰੋਂ ਦੂਰੋਂ ਦੁਨੀਆ ਆਉਂਦੀ ਚੱਲ ਕੇ।
ਜੀ ਜੀ ਜੀ।
ਸਾਲ ਦੇ ਤਿੰਨ ਚਾਰ ਭੰਡਾਰੇ ਹੁੰਦੇ ਆ ਇੱਥੇ।
ਜੀ।
ਤੇ ਸਰ ਇੱਥੇ ਜੋ ਵੀ ਹੋਇਆ, ਕਿਸੇ ਨੇ ਸ਼ਰਾਰਤੀ ਅਨਸਰ ਰੱਖ ਲਓ ਜਾਂ ਕਿੱਦਾਂ ਰੱਖ ਲਓ, ਸਰ ਉਹਨੇ ਆ ਕੇ ਤਾਂ ਬਾਬਾ ਜੀ ਦੀ ਮੂਰਤੀ ਨੂੰ ਤੋੜਿਆ ਜਿਹਦਾ ਸਾਨੂੰ ਬਹੁਤ ਜ਼ਿਆਦਾ ਸਾਨੂੰ ਇੱਕ ਧਾਰਮਿਕ ਤੌਰ ਤੇ ਬੜੀ ਠੇਸ ਪਹੁੰਚੀ ਹੈ ਜੀ।
ਜੀ ਜੀ, ਜੀ, ਬਿਲਕੁਲ ਬਿਲਕੁਲ।
ਤੇ ਦੇਖੋ ਇਹ ਮੂਰਤੀ ਜਿਹੜੀ ਹੈਗੀ ਇੱਕ ਬੰਦੇ ਦਾ ਕੰਮ ਨਹੀਂ ਹੈਗਾ ਤੋੜਨ ਦਾ, ਕਿਉਂਕਿ ਅੱਸੀ ਕਿੱਲੋ ਦੀ ਮੂਰਤੀ ਸੀਗੀ ਔਰ ਸੰਗਮਰਮਰ ਦੀ ਸੀਗੀ ਇਹ।
ਅੱਸੀ ਕਿੱਲੋ ਦੀ ਮੂਰਤੀ,
ਅੱਸੀ ਕਿੱਲੋ ਦੀ ਮੂਰਤੀ ਸੀਗੀ ਜੀ ਇਹ, ਔਰ ਸੰਗਮਰਮਰ ਦੀ ਮੂਰਤੀ ਬਣੀ ਸੀਗੀ। ਔਰ ਸਰ ਤੁਸੀਂ ਬਲੀਵ ਕਰਿਓ ਕਿ ਬਿਨਾਂ ਹੈਮਰ ਤੋਂ ਮੂਰਤੀ ਟੁੱਟਣ ਵਾਲੀ ਨਹੀਂ ਹੈਗੀ।
ਜੈ ਬਾਬਾ, ਇੰਨੀ ਭਾਰੀ ਮੂਰਤੀ ਸੀ ਔਰ ਇੰਨੀ ਮਜ਼ਬੂਤ ਸੀਗੀ।
ਇੰਨੀ ਭਾਰੀ ਮੂਰਤੀ, ਇੰਨੀ ਮਜ਼ਬੂਤ ਮੂਰਤੀ ਸੀਗੀ। ਦੇਖੋ ਆਮ ਬੰਦੇ ਨੂੰ ਪਤਾ ਨਹੀਂ ਉੱਥੇ ਮੰਦਿਰ ਦਾ।
ਇਹ ਵੀ ਗੱਲ ਠੀਕ ਹੈ।
ਠੀਕ ਹੈ ਜੀ। ਔਰ ਪਹਾੜੀ ਦੇ ਵਿੱਚ ਹੈਗਾ, ਸਾਡੇ ਪਿੰਡ ਤੋਂ ਅਗਲੇ ਪਾਸੇ ਨਾ ਪਹਾੜੀ ਸ਼ੁਰੂ ਹੋ ਜਾਂਦੀ ਆ, ਲਗਭਗ ਕੋਟ ਪਟਿਆਲ ਪਿੰਡ ਅੱਗੇ ਹਿਮਾਚਲ ਸ਼ੁਰੂ ਹੋ ਜਾਂਦਾ।
ਅੱਛਾ ਜੀ। ਅੱਛਾ ਜੀ।
ਔਰ ਜਿਸ ਵੀ ਬੰਦੇ ਨੇ ਇਹ ਸੋਚ ਸਮਝ ਕੇ ਇਸ ਤੋਂ ਸਰ ਇੱਕ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਕਿ ਇਸ ਤੋਂ ਪੰਦਰਾਂ ਵੀਹ ਦਿਨ ਮਹੀਨਾ ਪਹਿਲੇ ਨਾ ਸਾਡੇ ਹਨੂਮਾਨ ਮਹਾਰਾਜ ਦੇ
ਜੀ ਜੀ
ਮੂਰਤੀ ਤੇ ਉਹਨਾਂ ਦੇ ਸਰੂਪ ਤੇ ਪੱਕੇ ਰੰਗ ਨਾਲ ਕਾਲਖ ਪੋਤੀ ਸੀ।
ਜੀ ਇਹ ਵੀ ਉਸੇ ਸਥਾਨ ਤੇ,
ਉਸੇ ਸਥਾਨ ਦੇ ਨਾਲ ਹੀ ਜਗ੍ਹਾ ਹੈਗੀ ਜੀ ਇਹ।
ਅੱਛਾ ਜੀ, ਅੱਛਾ ਜੀ।
ਔਰ ਸਰ ਇੱਕ ਹੋਰ ਗੱਲ ਸੋਚਣ ਦੇ ਵਿੱਚ ਆਂਦੀ ਹੈ ਕਿ ਜੇ ਕੋਈ ਚੋਰ ਜਾਂ ਕੋਈ ਉੱਦਾਂ ਦਾ ਸ਼ਰਾਰਤੀ ਅਨਸਰ ਹੁੰਦਾ ਨਾ ਤਾਂ ਉਹਨੇ ਜਿਹੜਾ ਬਾਬਾ ਜੀ ਦਾ ਗੱਲਾ ਉਹ ਜ਼ਰੂਰ ਤੋੜਨਾ ਸੀਗਾ।
ਜੀ, ਇਹ ਵੀ ਗੱਲ ਤੁਹਾਡੀ ਸਿਆਣੀ ਹੈ।
ਠੀਕ ਹੈ ਜੀ। ਉਹਨੇ ਕਿਸੇ ਗੱਲੇ ਨੂੰ ਹੱਥ ਨਹੀਂ ਲਾਇਆ, ਕੋਈ ਚੀਜ਼ ਨਹੀਂ ਚੱਕੀ,
ਸਿਰਫ ਬਾਬਾ ਜੀ ਦੇ ਸਰੂਪ ਨਾਲ ਛੇੜਛਾੜ ਕੀਤੀ ਗਈ।
ਇਸ ਤੋਂ ਪਤਾ ਲੱਗ ਗਿਆ ਜੀ ਕਿ ਇਹ ਸਿਰਫ ਸਪੈਸ਼ਲ ਮੂਰਤੀ ਤੋੜਨਾ ਹੈ ਉਹ।
ਜੀ ਜੀ।
ਤਾਂ ਕਿ ਦੇਖੋ ਸਰ ਹੁਣ ਸਾਡੀ ਬੇਨਤੀ ਇਹ ਹੈ ਕਿ ਜਿਸ ਵੀ ਬੰਦੇ ਨੇ ਇਹ ਕੰਮ ਕੀਤਾ ਹੈ ਉਹਨੂੰ ਜ਼ਰੂਰ ਕੋਈ ਨਾ ਕੋਈ ਸਜ਼ਾ ਜ਼ਰੂਰ ਮਿਲਣੀ ਚਾਹੀਦੀ।
ਜੀ ਬਾਜੀ ਜੀ,
ਚਲੋ ਬਾਬਾ ਜੀ ਤਾਂ ਸਜ਼ਾ ਦੇਣਗੇ ਹੀ, ਪਰ ਥੋੜ੍ਹਾ ਪਬਲਿਕ ਨੂੰ ਵੀ, ਸਾਡੇ ਵੀ, ਸਾਨੂੰ ਵੀ ਪਤਾ ਲੱਗੇ ਕਿ ਸਾਡੇ ਪਿੰਡ 'ਚ ਆ ਕੇ ਕਿੰਨੇ ਐਡਾ ਵੱਡਾ ਕੁਕਰਮ ਕੀਤਾ ਜੀ।
ਬਿਲਕੁਲ
ਔਰ ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਏ। ਤੁਹਾਡੇ ਵੀ ਮਨ ਨੂੰ ਸਰ ਕਿੰਨਾ ਦੁੱਖ ਲੱਗਾ ਹੋਊਗਾ।
ਭਾਜੀ, ਇਹ ਤਾਂ ਉਹ ਪਰਮਾਤਮਾ ਜਾਣਦਾ।
ਔਰ ਤੁਸੀਂ ਮੂਰਤੀ ਦੇਖੀ ਆ ਜੀ, ਉਹਦੇ ਪੰਜ ਛੇ ਟੋਟੇ ਕੀਤੇ ਆ ਜੀ। ਬੜੀ ਮਨ ਨੂੰ ਇੰਨਾ ਦੁੱਖ ਲੱਗਦਾ ਨਾ ਜੀ ਦੇਖ ਕੇ, ਬਹੁਤ ਜ਼ਿਆਦਾ ਮਹਿਸੂਸ ਹੁੰਦਾ ਜੀ ਅੰਦਰੋਂ। ਤੇ ਅਸੀਂ ਤਾਂ ਇਹ ਬੇਨਤੀ ਕਰਦੇ ਹਾਂ ਜੀ ਸਾਰਿਆਂ ਨੂੰ ਕਿ ਇਹਦੇ ਬਾਰੇ ਜ਼ਰੂਰ ਇਹ ਜਿੰਨਾ ਵੀ ਹੋ ਸਕਦਾ।
ਪਿੰਡ ਦੇ ਵਿੱਚ ਕੈਮਰੇ ਲੱਗੇ ਹੋਏ ਆ
ਕੈਮਰੇ ਸਰ ਕੁਛ ਲੱਗੇ, ਜਿੱਦਾਂ ਸਾਡੇ ਅੱਡੇ ਦੇ ਵਿੱਚ ਲੱਗੇ।
ਕੁਛ, ਉਹਨਾਂ ਤੇ ਵੀ ਤੁਸੀਂ ਚੱਲ ਰਿਹਾ ਕਰੋ ਉੱਤੇ ਦੇਖ ਰਹੇ ਕੈਮਰਿਆਂ ਨੂੰ ਵੀ?
ਹਾਂਜੀ ਹਾਂਜੀ ਸਰ, ਦੇਖ ਰਹੇ ਹਾਂ ਸਰ ਆਪਾਂ ਪੜਤਾਲ।
ਦਰਬਾਰ ਤੇ ਕੈਮਰੇ ਲੱਗੇ ਹੋਏ ਆ?
ਦਰਬਾਰ 'ਤੇ ਨਹੀਂ ਸਰ ਕੈਮਰੇ ਲੱਗੇ, ਇਹੀ ਤਾਂ ਥੋੜ੍ਹੀ ਪ੍ਰੋਬਲਮ ਹੋਈ ਆ।
ਹੁਣ ਜ਼ਰੂਰ ਲਵਾਓ ਜੀ, ਹਨਾ।
ਹੁਣ ਸਰ ਅਸੀਂ ਜ਼ਰੂਰ ਲਵਾਵਾਂਗੇ ਜੀ। ਹਾਂਜੀ ਹਾਂਜੀ ਅਤੇ
ਤੇ ਬਾਕੀ ਹਰ ਜਗ੍ਹਾ ਤੋਂ ਫੋਨ ਕਾਲਾਂ ਆ ਰਹੀਆਂ ਸੀਗੀਆਂ, ਕਿਉਂਕਿ ਆਪਣਾ ਤਾਂ ਚੈਨਲ ਹੀ ਬਾਬਾ ਜੀ ਦੇ ਨਾਂ ਤੋਂ ਸਟਾਰਟਅਪ ਕੀਤਾ ਸੀਗਾ ਆਪਾਂ ਜਦੋਂ, ਉਹਦੀ ਵੀਡੀਓ ਬਾਬਾ ਜੀ ਦੀਆਂ ਕਾਫੀ ਸਥਾਨ ਜਿੰਨੇ ਵੀ ਕਹਿ ਸਕਦੇ ਆ ਵੀ ਸੰਗਤ ਨੂੰ ਨਹੀਂ ਜ਼ਿਆਦਾ ਪਤਾ ਸੀਗਾ, ਤੇ ਬਾਬਾ ਜੀ ਦੀ ਕਿਰਪਾ ਨਾਲ,
ਹਾਂਜੀ ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ। ਨਹੀਂ, ਤੁਹਾਨੂੰ YouTube 'ਤੇ ਦੇਖਦੇ ਰਹੀਦਾ ਹੈਗਾ ਜੀ, ਅਤੇ ਬਹੁਤ ਵਧੀਆ ਲੱਗਾ ਤੁਹਾਡਾ ਵੀ, ਤੁਸੀਂ ਇਸੇ ਬਹਾਨੇ ਨਾਲ ਚਲੋ ਸਾਡੇ ਪਿੰਡ ਆਏ ਜੀ।
ਚਲੋ ਕਿਰਪਾ ਬਾਬਾ ਜੀ ਦੀ ਪੌਣਾ ਹਰੀ ਦੀ। ਦੇਖੋ, ਮੈਂ ਆਉਣਾ ਚਾਹੁੰਦਾ ਸੀ ਪਰ ਇਸ ਬਹਾਨੇ ਨਾਲ ਨਹੀਂ ਭਾਜੀ ਆਉਣਾ ਚਾਹੁੰਦਾ ਸੀਗਾ।
ਹਾਂਜੀ, ਠੀਕ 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 ਹੈ ਜੀ।
ਪਟਿਆੜੀ ਤੋਂ ਤਕਰੀਬਨ ਕੋਈ ਡੇਢ ਤੋਂ ਦੋ ਕਿਲੋਮੀਟਰ ਅੱਗੇ ਆ ਕੇ ਨਾ ਪੂਰਾ ਜੰਗਲ ਏਰੀਆ ਪੈ ਜਾਂਦਾ ਆ, ਤੇ ਇਹ ਇੱਕ ਰਾਈਟ ਹੈਂਡ ਤੇ ਨਾ ਇੱਕ ਘਰ ਆ, ਤੇ ਘਰ ਦੇ ਨਾਲ ਹੀ ਆ ਗੇਟ ਦੇ ਨਾਲੋਂ ਹੀ ਨਾ ਇੱਕ ਤਾਂ ਸੜਕ ਖੱਬੇ ਮੁੜ ਜਾਂਦੀ ਆ, ਇਹ ਪੱਕੀ ਜਾਂਦੀ ਆ, ਇਹ ਅੱਗੇ ਦੋ ਦਰਬਾਰ ਹੋਰ ਆ, ਦੋ ਮੰਦਿਰ ਉੱਧਰ ਜਾਂਦੀ ਆ। ਪਰ ਆਪਾਂ ਜਦੋਂ ਬਾਬਾ ਜੀ ਦੇ ਸਥਾਨ ਨੂੰ ਜਾਣਾ ਤੇ ਇਹ ਜਿਹੜਾ ਵਿੱਚ ਦੀ ਜਾਂਦਾ ਨਾ ਕੱਚਾ ਰਸਤਾ, ਮਤਲਬ ਇੱਕ ਸੂਆ ਜਿਹਾ ਹੈਗਾ ਆ, ਇਹਦੇ ਅੰਦਰ ਦੀ ਅਸੀਂ ਜਾਣਾ। ਤੇ ਮੇਰੇ ਨਾਲ ਪਿੰਡ ਦੇ ਮੋਹਤਬਾਰ ਪਿੰਡ ਦੇ ਮੋਹਤਬਾਰ ਬੰਦੇ ਤੇ ਸਰਪੰਚ ਸਾਹਿਬ ਸਾਡੇ ਨਾਲ ਚੱਲੇ ਆ, ਤੇ ਦਰਬਾਰ ਦੇ ਦਰਸ਼ਨ ਵੀ ਕਰਾਵਾਂਗੇ। ਔਰ ਜਿਹੜੀਆਂ ਸੰਗਤਾਂ ਜਿੱਦਾਂ ਦੂਰੋਂ ਦੂਰੋਂ ਕਾਲਾਂ ਆ ਰਹੀਆਂ ਸੀ ਵੀ ਹਰਪਾਲ ਭਾਜੀ ਤੁਸੀਂ ਅਜੇ ਤੱਕ ਪਹੁੰਚੇ ਨਹੀਂ, ਤੁਸੀਂ ਕਿਉਂ ਨਹੀਂ ਵੀਡੀਓ ਦਿਖਾਈ ਗਰਾਊਂਡ ਲੈਵਲ ਤੇ ਜਾ ਕੇ? ਕਿਉਂਕਿ ਵੀਰਾ ਜੀ ਮੈਂ ਵੀਡੀਓ ਦੇ ਪਿੱਛੇ ਵੀ ਦੱਸ ਚੁੱਕਾ, ਮੈਂ ਅਜਨਾਲੇ ਗਿਆ ਹੋਇਆ ਸੀਗਾ, ਉੱਥੇ ਸੇਵਾ ਕਰ ਰਿਹਾ ਸੀ, ਉਸ ਤੋਂ ਬਾਅਦ ਥੋੜ੍ਹੀ ਜਿਹੀ ਸਿਹਤ ਖਰਾਬ ਹੋ ਗਈ ਸੀ, ਇਸ ਕਰਕੇ ਨਹੀਂ ਆ ਹੋਇਆ। ਤੇ ਇਹ ਸਾਡੇ ਸਰਪੰਚ ਸਾਹਿਬ ਆ ਇਸ ਪਿੰਡ ਦੇ। ਹਾਂਜੀ, ਜੈ ਬਾਬਾ ਜੀ ਦੀ ਭਾਜੀ।
ਜੈ ਬਾਬਾ ਜੀ।
ਭਾਜੀ ਬਹੁਤ ਮਾੜਾ ਕੰਮ ਹੋਇਆ ਜਿਹੜਾ ਇੱਥੇ ਹੋਇਆ ਨਾ ਭਾਜੀ,
ਹਾਂਜੀ, ਬਹੁਤ ਮਾੜੀ ਦੁਰਘਟਨਾ ਆਈ ਇਹ ਜੀ, ਕਿਸੇ ਨੇ ਬਹੁਤ ਮੰਦਭਾਗੀ ਘਟਨਾ ਕੀਤੀ ਇਹ।
ਹਨਾ। ਤੇ ਜੀ ਜੀ ਜੀ
ਇਹ ਜਿੱਦਣ ਆਪਣੇ ਬਾਰਿਸ਼ਾਂ ਹੋ ਰਹੀਆਂ ਸੀ ਲਗਾਤਾਰ, ਉੱਦਣ ਸਾਡਾ ਵੀ ਆਣਾ ਜਾਣਾ ਬਹੁਤ ਘੱਟ ਸੀ ਇੱਧਰ।
ਜੀ ਅੱਛਾ, ਕਿੰਨਾ ਕੁ ਟਾਈਮ ਕਿੰਨਾ ਕੁ ਟਾਈਮ ਪਹਿਲੀ ਗੱਲ ਕਹਿ ਸਕਦੇ ਆ?
ਇਹ ਇਕੱਤੀ ਤਰੀਕ ਤੋਂ ਇਕੱਤੀ ਅਗਸਤ ਦੀ,
ਇਕੱਤੀ ਅਗਸਤ ਤੋਂ ਬਾਅਦ ਦੀ ਹੈ ਜਾਂ ਪਹਿਲਾਂ ਦੀ ਆ?
ਇਕੱਤੀ ਅਗਸਤ ਦੀ,
ਅੱਛਾ, ਇਕੱਤੀ ਅਗਸਤ ਨੂੰ ਤੁਹਾਡਾ ਬੇਟਾ ਆਇਆ ਇੱਥੇ ਹੈ।
ਹਾਂਜੀ, ਇਕੱਤੀ ਅਗਸਤ ਨੂੰ ਆਇਆ ਤੇ ਉਹਨਾਂ ਨੇ ਆ ਕੇ ਉੱਤੇ ਮੱਥਾ ਟੇਕਣ ਆਇਆ ਐਤਵਾਰ ਵਾਲੇ ਦਿਨ।
ਅੱਛਾ ਜੀ,
ਤੇ ਐਤਵਾਰ ਨੂੰ ਆਇਆ ਤੇ ਉਹਨਾਂ ਨੇ ਦੇਖਿਆ ਅੱਗੇ
ਇਹ ਰਸਤਾ ਹੀ ਭਾਜੀ ਨਾਲ ਨਾਲ ਦਿਖਾਈ ਜਾਓ ਅੱਗੇ ਨੂੰ ਮਾੜਾ ਜਿਹਾ।
ਅੱਗੇ ਆ ਕੇ ਦੇਖਿਆ ਤਾਂ ਮੂਰਤ ਟੁੱਟੀ ਪਈ ਸੀ,
ਅੱਛਾ ਜੀ,
ਧੜ ਇੱਕ ਪਾਸੇ ਕੀਤੀ ਉਹੀ, ਬਾਂਹ ਇੱਕ ਪਾਸੇ ਸੀ।
ਜੈ ਬਾਬਾ ਜੀ ਦੀ।
ਆ ਕੇ ਫਿਰ ਅਸੀਂ ਸਾਰਿਆਂ ਨੇ ਮੌਕਾ ਦੇਖ।
ਯਾਨੀ ਫੇਰ ਤੁਹਾਨੂੰ ਫੇਰ ਇਸ ਗੱਲ ਫੇਰ ਤੁਹਾਨੂੰ ਪਤਾ ਲੱਗਾ ਕਿ ਬਾਬਾ ਜੀ ਦੀ ਮੂਰਤੀ ਦੇ ਨਾਲ ਇਦਾਂ ਮਤਲਬ ਛੇੜਛਾੜ ਹੋਈ ਆ ਨਾ ਜੀ।
ਹਾਂਜੀ ਹਾਂਜੀ ਹਾਂਜੀ, ਛੇੜਛਾੜ ਹੋਈ ਆ ਪਏ।
ਤੇ ਉਸ ਤੋਂ ਪਹਿਲਾਂ ਤੁਸੀਂ ਕਿੰਨਾ ਟਾਈਮ ਨਹੀਂ ਆਏ ਮੀਂਹ ਦੇ ਵਿੱਚ?
ਹਾਂਜੀ, ਕਿਸੇ ਨੂੰ ਮੀਂਹਾਂ 'ਚ ਤਕਰੀਬਨ ਪੰਦਰਾਂ ਦਿਨ ਤੱਕ ਨਹੀਂ ਆ ਹੋਇਆ ਲਗਾਤਾਰ ਬਾਰਿਸ਼ ਕਰਕੇ।
ਪਾਣੀ ਬਹੁਤ ਸੀ, ਬਾਰਿਸ਼ ਬਹੁਤ ਸੀਗੀ।
ਹਾਂਜੀ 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 ਥੋੜ੍ਹਾ ਸਲਾਈਡਿੰਗ ਵੀ ਹੋ ਜਾਂਦੀ ਆ, ਫਿਰ ਪਾਣੀ ਵੀ ਚੋਅ ਵਿੱਚ ਆ ਜਾਂਦਾ ਆ ਹੜ੍ਹ, ਉਹਦੇ ਕਰਕੇ ਨਹੀਂ ਨਿਕਲ ਹੁੰਦਾ।
ਜੀ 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 ਓਕੇ।
ਹਾਂਜੀ
ਤੇ ਇਸ ਜਗ੍ਹਾ ਤੇ, ਇਸ ਸਥਾਨ ਜਿੱਥੇ ਬਾਬਾ ਜੀ ਦਾ ਦਰਬਾਰ ਆ, ਤੇ ਇੱਥੇ ਕੋਈ ਪੁਜਾਰੀ ਵੀ ਹੈਗਾ?
ਹਾਂਜੀ। ਪੁਜਾਰੀ ਨਹੀਂ ਹੈ ਬਾਬਾ ਜੀ ਕੋਈ ਵੀ ਇੱਥੇ।
ਜੀ।
ਅਤੇ ਮੰਦਰ ਪੁਰਾਣਾ ਆ, ਪ੍ਰਾਚੀਨ ਮੰਦਰ ਆ।
ਪ੍ਰਾਚੀਨ ਆ।
ਇਹ ਮੰਦਿਰ ਬਹੁਤ ਹੀ ਪੁਰਾਣਾ ਜੀ, ਪ੍ਰਾਚੀਨ ਮੰਦਿਰ ਹੈ।
ਜੀ ਜੀ।
ਔਰ ਜੋ ਕਿ ਸਾਡੇ ਬੜੇ ਬਜ਼ੁਰਗ ਨੇ, ਸਾਨੂੰ ਵੀ ਨਹੀਂ ਪਤਾ ਹਾਲੇ ਤੇ ਨਾ ਹੀ ਉਹਨਾਂ ਨੂੰ ਪਤਾ।
ਜੀ ਜੀ ਜੀ
ਅਤੇ ਇਸ ਕਰਕੇ ਜਦੋਂ ਇਹ ਬਣਿਆ ਸੀ ਪਾਕਿਸਤਾਨ ਦਾ, ਹਿੰਦੁਸਤਾਨ ਦਾ, ਇਹ ਉਹ ਤੋਂ ਵੀ ਪੁਰਾਣਾ, ਅੰਗਰੇਜ਼ਾਂ ਦੇ ਟਾਈਮ ਦਾ।
ਉਸ ਤੋਂ ਹੀ ਪੁਰਾਣਾ ਹੈ ਨਾ। ਜੀ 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 ਅੱਛਾ, ਵਿੱਚ ਵਿੱਚ ਇੱਕ ਆਹ ਇੱਟਾਂ ਲੱਗੀਆਂ ਹੋਈਆਂ ਆ, ਇਹ ਕੰਮ ਬਾਅਦ ਚ ਹੋਏ ਆ।
ਅਤੇ ਇਹ ਸਾਰੇ ਕੰਮ ਬਾਅਦ 'ਚ ਹੋਇਆ ਜੀ। ਹਾਂਜੀ।
ਤੇ ਇੱਥੇ ਤੱਕ ਹਜੇ ਪੱਕੀ ਨਹੀਂ ਬਣੀ?
ਨਹੀਂ, ਉਹ ਕੋ ਕੁਛ ਨਹੀਂ, ਇਹ ਆਪਣੀ ਲਾਈ ਹੈ ਜੀ, ਸਭ ਆਪਣਾ ਹੀ ਹੈ।
ਇਹ ਇੱਟਾਂ ਤੁਸੀਂ ਆਪ ਖੁਦ ਲਾਈਆਂ ਹੋਈਆਂ ਆ? ਜੀ।
ਇੱਥੇ ਜੋ ਵੀ ਕੀਤਾ ਹੈ।
ਤੇ ਜਦੋਂ ਵੀ ਆਉਣਾ ਪੈਦਲ ਹੀ ਆਉਣਾ ਪੈਂਦਾ ਇੱਥੇ ਨਾ?
ਨਹੀਂ ਜੀ, ਸਾਡੀ ਗੱਡੀ ਜਿਹੜੀ ਹੈ ਛੋਟੀਆਂ ਤੋਂ ਇੱਥੇ ਲੈ ਜਾਂਦੀਆਂ, ਟਰੈਕਟਰ ਟਰਾਲੀ ਜਿਹੜੀ ਉਹ ਇਹ ਬਰਸਾਤ ਬਰਸਾਤ ਕਰਕੇ, ਬਰਸਾਤ ਕਰਕੇ।
ਹਾਂਜੀ। ਨਹੀਂ, ਪਰ ਆ ਇੱਥੇ ਟਰੈਕਟਰ ਟਰਾਲੀ ਮਤਲਬ ਇੱਦਾਂ ਹੁੰਦਾ ਬਰਸਾਤ ਕਰਕੇ ਹੈ ਨਾ।
ਹਾਂਜੀ, ਇਹ ਬਰਸਾਤ।
ਜੀ ਜੀ ਜੀ। ਤੇ ਜਿਹੜੀਆਂ ਸੰਗਤਾਂ ਹੁਣ, ਕਿਉਂਕਿ ਜਿਹੜੇ ਬਾਬਾ ਜੀ ਨੂੰ ਪਿਆਰ ਕਰਨ ਵਾਲੇ ਆ ਨਾ ਜੀ, ਉਹ ਕਹਿੰਦੇ ਸੀ ਵੀ ਮੈਨੂੰ ਨੰਬਰ ਮਿਲਣਾ ਚਾਹੀਦਾ ਹਨਾ, ਤੇ ਅਸੀਂ ਉਹ ਦਰਸ਼ਨ ਕਰਨ ਆਉਣਾ ਚਾਹੁੰਦੇ ਆ।
ਹਾਂਜੀ ਹਾਂਜੀ। ਅੱਛਾ ਅੱਛਾ ਜੀ, ਠੀਕ ਠੀਕ ਹੈ ਜੀ।
ਜਿੱਦਾਂ ਸਾਡੇ ਅੰਮ੍ਰਿਤਸਰ ਤੋਂ ਭਾਈ ਸਾਹਿਬ ਆ, ਹਾਂਜੀ, ਲੁਧਿਆਣੇ ਤੋਂ ਭਾਈ ਸਾਹਿਬ ਆ, ਅਜਨਾਲੇ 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 ਤੋਂ ਭਾਈ ਸਾਹਿਬ ਆ, ਇਹ ਬਾਬਾ ਜੀ ਦੇ ਬਹੁਤ ਪ੍ਰੇਮੀ ਆ ਇੱਥੇ ਨਾ, ਉਹ ਸਾਰੇ ਕਹਿੰਦੇ ਸੀਗੇ।
ਹਾਂਜੀ ਹਾਂਜੀ। ਤੁਸੀਂ ਮੇਰਾ ਨੰਬਰ ਫੀਡ ਕਰ ਲਿਓ। ਹਾਂ ਹਾਂ, ਠੀਕ ਹੈ ਜੀ। ਅੱਛਾ।
ਤੇ ਮੈਂ ਕਿਹਾ ਸੀ ਚਲੋ ਇਹ ਤੁਸੀਂ ਕਮੇਟੀ ਮੈਂਬਰ ਹੋ ਤੇ ਤੁਸੀਂ ਖੁਦ ਬੋਲ ਕੇ ਇੱਕ ਤਾਂ ਨੰਬਰ ਦੱਸੋ ਵੀ ਜਿਹੜੀ ਵੀ ਸੰਗਤ ਨੇ ਆਉਣਾ ਆ, ਤੇ ਇੱਕ ਸਰਪੰਚ ਸਾਹਿਬ ਦਾ ਨੰਬਰ ਦੇ ਦਿਓ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਮੇਰਾ ਨੰਬਰ ਹੈ ਜੀ ਕੈਪਟਨ ਰਵਿੰਦਰ ਸਿੰਘ ਔਰ ਅਠਾਨਵੇਂ ਸਤੱਤਰ ਛਿਆਨਵੇਂ ਸੋਲਾਂ ਇੱਕੀ।
ਤੁਸੀਂ ਕਮੇਟੀ ਮੈਂਬਰ ਹੋ ਨਾ ਜੀ?
ਹਾਂ ਜੀ।
ਦਲੇਲ ਸਿੰਘ, ਪਿੰਡ ਪਟਿਆੜੀ, ਸਰਪੰਚ। ਮੇਰਾ ਨੰਬਰ ਹੈਗਾ ਸੱਤਰ ਅੱਠ ਸੌ ਇਕਹੱਤਰ ਜ਼ੀਰੋ ਛਿਆਨਵੇਂ ਇਕਤਾਲੀ।
ਜ਼ੀਰੋ ਛਿਆਨਵੇਂ ਇਕਤਾਲੀ।
ਹਾਂਜੀ
ਤੇ ਜਿਨ੍ਹਾਂ ਵੀ ਸੰਗਤਾਂ ਨੇ ਇੱਥੇ ਆਉਣਾ ਆ ਹਨਾ, ਤੇ ਜੇ ਇੱਥੇ ਦੇ ਆ ਕੇ ਜੋ ਵੀ ਸੰਗਤਾਂ ਨੇ ਇੱਥੋਂ ਪੁੱਛਗਿੱਛ ਕਰਨੀ ਚਾਹੁੰਦੇ ਆ ਜਾਂ ਜੋ ਵੀ ਤਾਜ਼ਾ ਜਾਣਕਾਰੀ ਆ ਹਨਾ, ਉਹ ਇੱਥੇ ਇਹਨਾਂ ਨੂੰ ਫੋਨ ਕਰਕੇ ਸਿੱਧੀ ਲੈ ਸਕਦੇ ਆ ਨਾ ਵੀ ਕਿਹੜੀ ਇਨਕੁਆਰੀ ਹੋਈ, ਕਿੱਦਾਂ ਹੋਈ, ਕਿੱਦਾਂ ਚੱਲ ਰਿਹਾ ਪ੍ਰੋਸੈਸ। ਉਹ ਸਾਰੇ ਇਹ ਪਿੰਡ ਦੇ ਮੋਹਤਬਾਰ ਬੰਦੇ ਆ ਤੇ ਤੁਸੀਂ ਇਹਨਾਂ ਦੇ ਕੋਲੋਂ ਲੈ ਸਕਦੇ ਹੋ। ਤੇ ਇਸ ਜਗ੍ਹਾ ਤੇ ਬਾਬਾ ਜੀ ਦਾ ਦਰਬਾਰ ਆ, ਜਿੱਥੇ ਬਾਬਾ ਜੀ ਦੇ ਸਰੂਪ ਦੇ ਨਾਲ ਛੇੜਛਾੜ ਕੀਤੀ ਗਈ ਆ। ਬਾਬਾ ਜੀ ਦੇ ਜਿਹੜੇ ਸਰੂਪ ਆ ਉਹਨੂੰ ਤੋੜਿਆ ਗਿਆ ਨਾ, ਤੇ ਬਹੁਤ ਜ਼ਿਆਦਾ ਇਹ ਜਿਹੜਾ ਮਤਲਬ ਪਾਪੀ ਇਨਸਾਨ ਆ ਹਨਾ।
ਹਾਂਜੀ।
ਔਰ ਇੱਥੇ ਆ ਕੇ ਇਹੋ ਜਿਹੇ ਸਥਾਨ ਦੇ ਉੱਤੇ ਆ ਕੇ ਤਾਂ ਪਹਿਲਾਂ ਲੋਕੀ ਮੰਨਤਾਂ ਮੰਗਣ ਆਉਂਦੇ ਆ, ਆਪਣੀਆਂ ਸੁੱਖ ਸ਼ਾਂਤੀਆਂ ਮੰਗਦੇ ਆ, ਤੇ ਕਿਹੜਾ ਇਦਾਂ ਦਾ ਇਨਸਾਨ ਹੋਊਗਾ ਜਿਹਨੇ ਇਸ ਗਲਤ ਕਾਰਜ ਨੂੰ ਹਨਾ ਕੀਤਾ ਜੀ।
ਉਹਦਾ ਪਾਪੀ ਮਹਾਪਾਪੀ ਬੰਦਾ ਹੋਊਗਾ ਜੀ।
ਤੇ ਇਹ ਉਹ ਸਥਾਨ ਆ ਜੀ ਬਾਬਾ ਜੀ ਦਾ। ਜੈਕਾਰਾ ਪਾਉਣਾ ਹਰੀ ਬਾਬਾ ਜੀ ਦਾ ਦਰਬਾਰ। ਜੈ ਬਾਬੇ ਦੀ, ਜੈ ਬਾਬੇ।
ਜੈ ਬਾਬਾ ਜੀ ਦੀ। ਹੋ ਹੋ, ਵਾਕਈ ਧਰਮ ਨਾਲ ਮਨ ਭਰਦਾ ਯਾਰ, ਕਿਹੜਾ ਇੰਨਾ ਨਿਰਦਈ ਹੋਊਗਾ ਯਾਰ, ਹਨਾ, ਜਿਹਨੇ ਇਹ ਕੰਮ ਕੀਤਾ। ਮੈਂ ਜੀ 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 ਬਾਬਾ ਜੀ ਦਾ ਧੂਣਾ ਸਥਾਪਿਤ ਆ ਤੇ ਬਹੁਤ ਪ੍ਰਾਚੀਨ ਬਾਬਾ ਜੀ ਦੀ ਮੂਰਤੀ ਆ।
ਸਭ ਨਾਲੋਂ ਜ਼ਿਆਦਾ ਹਾਈਟ ਹੈ।
ਗੱਲਾ ਵੀ ਇੱਥੇ ਆ ਔਰ ਗੱਲੇ ਨੂੰ ਛੇੜਿਆ ਤੱਕ ਨਹੀਂ ਗਿਆ, ਜਿੱਦਾਂ ਸਰਪੰਚ ਸਾਹਿਬ ਕਹਿ ਰਹੇ ਆ ਵੀ ਗੱਲੇ ਨੂੰ ਹੱਥ ਵੀ ਨਹੀਂ ਲਾਇਆ। ਸਿਰਫ ਬਾਬਾ ਜੀ ਦਾ ਜਿਹੜਾ ਸਰੂਪ ਆ ਨਾ ਇਸ ਜਗ੍ਹਾ ਤੇ ਉੱਤੇ, ਉਹਨੂੰ ਕਹਿੰਦੇ ਸਰੂਪ ਜਿਹੜਾ ਬਾਬਾ ਜੀ ਦਾ ਹੈ ਨਾ, ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ। ਤੇ ਇਹ ਬਾਬਾ ਜੀ ਦਾ ਸਰੂਪ, ਜੈ ਬਾਬਾ। ਔਰ ਕਿੰਨਾ ਨਿਰਦਈ ਹੋਊਗਾ ਬੰਦਾ ਉਹ, ਹਾਂਜੀ, ਤੇ ਕੀ ਉਹਦਾ ਹਾਲ ਹੋਊਗਾ। ਕਦੀ ਕਿਸੇ ਨੂੰ ਮਾੜਾ ਨਹੀਂ ਕਿਹਾ ਭਾਜੀ, ਮਨ ਭਰਦਾ ਯਾਰ।
ਉਹਨੂੰ ਕਦੀ ਨਹੀਂ ਢੋਈ ਮਿਲ ਸਕਦੀ।
ਜੀ ਜੀ
ਪ੍ਰਸ਼ਾਸਨ ਦਾ ਪੂਰਾ ਸਹਿਯੋਗ ਆ ਸਾਡੇ ਦਾ।
ਜੀ ਜੀ ਜੀ
ਦੋ ਵਾਰੀ, ਤਿੰਨ ਵਾਰੀ, ਤਿੰਨ ਵਾਰੀ ਆ ਗਏ। ਐਸ ਐਚ ਓ ਸਾਹਿਬ ਵੀ ਆਏ ਸੀ ਆਪ ਖੁਦ ਹਰਿਆਣੇ ਤੋਂ, ਮੈਡਮ ਜੀ ਹੈ, ਉਹ ਆਏ ਸੀਗੇ ਤਾਂ ਤੇ ਨਾਲ ਤਿੰਨ ਏ ਐਸ I ਆਏ ਸੀ।
ਜੀ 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 ਜੀ
ਕਹਿੰਦੇ ਅਸੀਂ ਜਿੰਨੇ ਤੋਂ ਛੇਤੀ ਤੋਂ ਛੇਤੀ ਸਾਡਾ ਵੀ ਕਹਿੰਦੇ ਬਹੁਤ, ਕਹਿੰਦੇ ਅਸੀਂ ਵੀ ਮਾ- ਬਾਬਾ ਜੀ ਨੂੰ ਮੰਨਦੇ ਹਾਂ।
ਬਾਬਾ ਜੀ ਨੂੰ ਮੰਨਦੇ।
ਆਹੋ।
ਦੇਖੋ ਜੀ, ਇਹ ਇਹ ਕਿਸੇ ਧਰਮੀ ਬੰਦੇ ਦਾ ਕੰਮ ਤਾਂ ਹੈ ਨਹੀਂ, ਉਹਦੇ ਤਾਂ ਉਹਦੀ ਤਾਂ ਰੂਹ ਕੰਬ ਜਾਊ ਬਾਰੇ।
ਨਹੀਂ ਜੀ, ਆਪਣੇ ਇਹ ਤਾਂ ਕੋਈ ਮਹਾਪਾਪੀ ਹੋ ਸਕਦਾ ਬੰਦਾ ਜਿਹੜਾ ਇਹੋ ਜਿਹਾ ਦੁਸ਼ਟ ਕਰਮ ਕਰ ਸਕਦਾ।
ਇਹ ਬਾਬਾ ਪੌਣਾ ਹਰੀ ਜ਼ਰੂਰ ਕਿਰਪਾ ਕਰਨਗੇ ਵੀ ਇੱਕ ਦਿਨ ਆਊ ਉਹ ਬੰਦਾ ਇੱਥੇ ਆ ਕੇ ਆਪ ਦੱਸੂਗਾ, ਉਹ ਆਪ ਦੱਸੂ ਇੱਥੇ ਆ ਕੇ, ਉਹ ਆਪ ਦੱਸੂਗਾ ਆ ਕੇ।
ਉਹ ਆਪਣੇ ਆਪ ਉਹਦੇ ਕੀੜੇ ਪੈਣਗੇ, ਜ਼ਿਆਦੇ ਨਹੀਂ ਤਾਂ ਕੀੜਿਆਂ ਦੇ ਬਾਕੀ ਉਹ ਤਾਂ ਉਹਨਾਂ ਦੀ ਸਜ਼ਾ ਮਨਜ਼ੂਰ ਉਹ ਆਪੇ ਕ- ਦੱਸਣਗੇ ਬਾਬਾ ਜੀ ਅਸੀਂ ਗਲਤ ਕੰਮ ਕੀਤੇ ਆ।
ਸਪੀਚਲੈਸ ਹੋ ਗਿਆ ਯਾਰ, ਇੱਥੇ ਕਹਿਣ ਨੂੰ ਨਹੀਂ ਕਹਿ ਹੁੰਦਾ ਕੁਛ ਵੀ ਇਸ ਵੇਲੇ ਆ ਕੇ ਨਾ। ਬਾਬਾ ਜੀ ਦੇ ਇਹ ਕਮੇਟੀ ਦੇ ਮੈਂਬਰ ਵੀ ਆ, ਹੁਸ਼ਿਆਰਪੁਰ ਕਮੇਟੀ ਦੇ।
ਕੀ ਦੱਸੀਏ, ਸਪੀਚਲੈਸ ਇਸ ਵੇਲੇ ਕਿ ਬਾਬਾ ਜੀ ਦੀ ਮੂਰਤੀ ਇੱਕ ਜਗ੍ਹਾ ਤੋਂ ਨਹੀਂ, ਕਈ ਜਗ੍ਹਾ 'ਚ ਤੋੜੀ ਗਈ ਹੈ ਬਾਬਾ ਜੀ ਦੀ ਮੂਰਤੀ। ਬਾਬਾ ਜੀ ਦੀ ਮੂਰਤੀ ਦਾ ਇਸ ਵੇਲੇ ਤੁਸੀਂ ਜੋ ਦ- ਦੇਖਣਾ ਚਾਹੋਗੇ ਤਾਂ ਦੇਖੀ ਨਹੀਂ ਜਾਂਦੀ।
ਇਹ ਸਾਡੇ YouTube ਵਾਲੇ ਹਰਬਾਲ ਸਿੰਘ ਜੀ ਆਏ ਹਨ, ਉਹ ਭਾਵੁਕ ਹੋ ਕੇ ਨਹੀਂ ਦੱਸ ਰਹੇ। ਅਸੀਂ ਜਿਹੜਾ ਦੇਖਿਆ ਸੀ, ਧੜ ਅਲੱਗ ਕੀਤੀ ਹੈ, ਬਾਂਹ ਅਲੱਗ ਕੀਤੀ ਹੈ, ਥੱਲਿਓਂ ਚੌਂਕੜੀ ਵਾਲਾ ਹਿੱਸਾ ਅਲੱਗ ਕੀਤਾ ਗਿਆ।
ਜੈ
ਇਸ ਕਰਕੇ ਬਿਆਨ ਤਾਂ ਅਸੀਂ ਵੀ ਨਹੀਂ ਕਰ ਸਕਦੇ, ਪਰ ਫਿਰ ਵੀ ਸਾਨੂੰ ਮਜਬੂਰਨ ਕਹਿਣਾ ਪੈ ਰਿਹਾ। ਅਸੀਂ ਤਾਂ ਇਹੀ ਕਹਿ ਰਹੇ ਹਾਂ ਕਿ ਜਿਨ ਵੀ ਇਸ ਮੰਦਭਾਗੀ ਘਟਨਾ ਨੂੰ ਅੰਜਾਮ ਦਿੱਤਾ, ਬਾਬਾ ਜੀ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਵੇ ਤੇ ਜਲਦੀ ਤੋਂ ਜਲਦੀ ਫੜਿਆ ਜਾਵੇ।
ਬਾਬਾ ਜੀ, ਜੈ ਬਾਬਾ ਜੀ ਦੀ।
ਜੈ ਬਾਬਾ ਦੀ ਜੀ।
ਇਹ ਬਾਬਾ ਜੀ, ਤੁਸੀਂ ਵੀ ਇੱਥੇ ਲਾਗੇ ਰਹਿੰਦੇ ਦਰਬਾਰ ਦੇ?
ਹਾਂਜੀ, ਅਸੀਂ ਮੇਰਾ ਘਰ ਇੱਥੋਂ ਦੋ ਸੌ ਗਜ ਨੀਚੇ ਹੈ।
ਆਜੋ ਲਾਗੇ। ਅੱਛਾ, ਜੰਗਲ 'ਚ ਹੀ ਹੈ ਇੱਥੇ।
ਤੇ ਹਾਂਜੀ ਹਾਂਜੀ ਇਹ ਨੀਚੇ ਹੈਗਾ ਤੇ ਇਹ ਉੱਚੀ ਜਗ੍ਹਾ ਹੋ ਕੇ ਤਾਂ ਰੋਜ਼ ਤਾਂ ਨਹੀਂ ਮੈਂ ਉੱਪਰ ਚੜ੍ਹ ਸਕਦਾ, ਪਰ ਜਦੋਂ ਵੀ ਅਸੀਂ ਮੌਕਾ ਮਿਲਦਾ ਹੈ ਕੋਈ, ਜਿੱਦਾਂ ਜੇਠਾ ਐਤਵਾਰ ਹੈ ਤਾਂ ਐਤਵਾਰ ਨੂੰ ਚੱਕਰ ਮਾਰ ਲਈਦਾ, ਜਾਂ ਹੋਰ ਸੰਗਤ ਜਿਹੜੀ ਹੈਗੀ ਹੈ ਉਹ ਇੱਥੇ ਉੱਪਰ ਆਉਂਦੀ ਜਾਂਦੀ ਰਹਿੰਦੀ ਹੈ।
ਅੱਛਾ ਜੀ। ਜੀ ਜੀ ਬਾਬਾ ਜੀ। ਜੀ ਬਾਬਾ ਜੀ। ਜੀ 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 ਬਾਬਾ ਜੀ।
ਤੇ ਥੱਲੇ ਤੇ ਸਾਡਾ ਬੱਚਾ ਆਇਆ, ਉਸਨੇ ਆ ਕੇ ਜਦ ਇਹ ਫੋਟੋ ਦੇਖੀ ਤਾਂ ਇਹ ਜਿਹੜੀ ਹੈਗੀ ਹੈ ਬਾਬਾ ਜੀ ਦੀ ਤੋੜ ਦਿੱਤੀ ਹੋਈ ਸੀ,
ਜੀ ਬਾਬਾ ਜੀ। ਜੈ ਬਾਬਾ ਜੀ।
ਤੇ ਫਿਰ ਸਾਨੂੰ ਪਤਾ ਲੱਗਿਆ।
ਬਾਬਾ ਜੀ, ਇੰਨਾ ਸਾਲ ਹੋ ਗਏ, ਤੁ- ਤੁਹਾਡਾ ਬਚਪਨ ਇੱਥੇ ਹੀ ਬੀਤਿਆ, ਤੁਸੀਂ ਜੰਪਲ ਇੱਥੇ ਦੇ ਆ, ਕਦੀ ਅੱਗੇ ਇਦਾਂ ਦੀ ਕੋਈ ਗੱਲਬਾਤ ਹੋਈ ਹੋ?
ਹਾਂਜੀ, ਬਚਪਨ ਇੱਥੇ ਹੀ, ਇੱਥੇ ਦੇ। ਅੱਗੇ ਇੱਦਾਂ ਦੀ ਕੋਈ ਵੀ ਸਾਡੇ ਏਰੀਏ ਦੇ ਅੰਦਰ ਜਾਂ ਮਤਲਬ ਇੱਦਾਂ ਦੀਆਂ ਮਾੜੀਆਂ ਮੋਟੀਆਂ ਗੱਲੇ ਗੁੱਲੇ ਟੁੱਟ ਗਏ ਮੰਦਰਾਂ ਦੇ, ਉਹ ਬਾਤ ਅਲੱਗ ਹੈ, ਲੇਕਿਨ ਇਹ ਇੱਕ ਜ਼ਿੰਦਗੀ ਦਾ ਪਹਿਲਾ ਚਾਂਸ ਹੈਗਾ ਕਿ ਸਾਡੇ ਏਰੀਏ ਦੇ ਅੰਦਰ ਇਹ ਕੰਮ ਪਹਿਲੀ ਦਫਾ ਹੋਇਆ।
ਜੈ ਬਾਬਾ। ਕਿੱਡੀ ਭਾਰੀ ਹੈ, ਕਿੱਡੀ ਭਾਰਾ, ਮਤਲਬ ਉਹਨੇ ਗੁਨਾਹ ਕਰ ਲਿਆ, ਕਿੱਡਾ ਭਾਰਾ ਉਹਨੇ ਗੁਨਾਹ ਕਰ ਲਿਆ।
ਹਾਂਜੀ,
ਗੁਨਾਹ ਨਹੀਂ, ਇਹ ਪਾਪ ਕਹਿ ਸਕਦੇ ਹਾਂ, ਪਾਪ ਕਹਿ
ਪਾਪ ਹੀ ਕਹਿ ਸਕਦੇ ਹਾਂ ਜੀ। ਚਲੋ ਬਾਬਾ ਜੀ ਆਪੇ ਸਜ਼ਾ ਦੇਣਗੇ।
ਜੀ। ਬਾਬਾ ਜੀ ਦੇ ਦਰਬਾਰ ਦੇ ਬੈਕ ਸਾਈਡ ਨਾ ਬਿਲਕੁਲ ਇਹ ਸਟੋਰ ਬਣਿਆ ਆ, ਜਿੱਥੇ ਬਰਤਨ ਆ ਤੇ ਹੋਰ ਸਮਾਨ ਕਾਫੀ ਪਿਆ ਆ ਨਾ, ਇੱਥੇ ਰੱਖਿਆ ਹੈ। ਪਰ ਕਹਿੰਦੇ ਵੀ ਇਹਨੂੰ ਵੀ ਛੇੜਿਆ ਨਹੀਂ ਗਿਆ, ਇਹਦਾ ਵੀ ਲੋਕ ਜਿਹੜਾ ਉਹ ਜਿਉਂਦਾ ਤਿਉਂ ਆ।
ਹਾਂਜੀ, ਇਹ ਇਹਨੂੰ ਰੀਣ ਨਹੀਂ ਛੇੜਿਆ ਕਿਸੇ ਨੇ। ਬਰਤਨ ਬਸ ਜਦੋਂ ਭੰਡਾਰਾ ਹੁੰਦਾ ਇਹਦੇ ਵਿੱਚ ਸਮਾਨ ਬਰਤਨ ਜੰਦਾ ਖੋਲ੍ਹ ਕੇ ਕੱਢ।
ਜੀ ਜੀ ਹਾਂਜੀ, ਸਿਰਫ ਬਾਬਾ ਜੀ ਦੇ ਸਰੂਪ ਨਾਲ ਹੀ ਛੇੜਖਾਨੀ ਕੀਤੀ, ਬਾਬਾ ਜੀ ਦੇ ਸਰੂਪ ਨੂੰ ਤੋੜਿਆ ਗਿਆ ਆ।
ਹਾਂਜੀ, ਛੇੜਖਾਨੀ ਕੀਤੀ ਕੀਤੀ ਗਈ ਹੈ। ਹਾਂਜੀ ਹਾਂਜੀ,
ਹਾਂਜੀ, ਬਾਕੀ ਹੋਰ ਕਿਸੇ ਨਾਲ ਗੱਲੇ ਨੂੰ ਹੱਥ ਲਾਇਆ ਹਨਾ।
ਹੋਰ ਕਿਸੇ ਚੀਜ਼ ਨੂੰ ਹੱਥ ਨਹੀਂ ਲਾਇਆ ਗਿਆ।
ਔਰ ਇਹ ਵੀ ਦੱਸਦੇ ਆ ਵੀ ਮੂਰਤੀ ਜਿਹੜੀ ਬਾਬਾ ਜੀ ਦੀ ਸੀ, ਬਾਬਾ ਜੀ ਦਾ ਜਿਹੜਾ ਸਰੂਪ ਸੀ ਬਹੁਤ ਭਾਰਾ ਸੀ ਵੀ ਉਹ,
ਉਹ ਸੱਤਰ ਅੱਸੀ ਕਿਲੋ ਦੀ ਮੂਰਤੀ ਸੀ ਸ਼ਾਇਦ ਘੱਟੋ ਘੱਟ।
ਹਾਂ, ਤੇ ਉਹ ਹੱਥ ਨਾਲ ਦੇ ਨਾਲ।
ਉਹਨੂੰ ਹੱਥਾਂ ਦੇ ਨਾਲ ਤਾਂ ਨਹੀਂ ਟੁੱਟ ਸਕਦੀ ਉਹ।
ਜੀ ਜੀ ਜੀ
ਹੋ ਸਕਦਾ ਕਿਸੇ ਨੇ ਹਥੌੜਾ ਵਗੈਰਾ ਮਾਰਿਆ ਜਾਂ ਬਾਰੀ ਵਗੈਰਾ ਲਿਆਂਦੀ ਹੋਵੇ।
ਕਿੰਨਾ ਨਿਰਦਈ ਹੋਊਗਾ ਯਾਰ ਬੰਦਾ ਉਹ।
ਉਹੀ ਹੈ ਨਾ, ਬੰਦਾ ਬਹੁਤ ਮਾੜਾ ਬੰਦਾ ਸੀ ਜਿਹਨੇ ਇੱਦਾਂ ਦਾ ਪਾਪ ਕਰਨਾ ਸ਼ੁਰੂ ਕੀਤਾ।
ਓਹੋ। ਤੇ ਹਾਂਜੀ ਸੰਗਤ ਜੀ, ਤੇ ਇਹ ਜਿਹੜਾ ਬਾਬਾ ਜੀ ਦਾ ਖੰਡਿਤ ਸਰੂਪ ਆ ਨਾ, ਇਹ ਦੁਸਹਿਰੇ ਤੋਂ ਦੀਵਾਲੀ ਦੇ ਵਿੱਚ ਜੀ, ਦੁਸਹਿਰੇ ਤੋਂ ਦੀਵਾਲੀ ਦੇ ਵਿੱਚ ਇਹ ਜਲ ਪ੍ਰਵਾਹ ਕਰਨ ਜਾਣਾ ਹਰਿਦੁਆਰ ਨਾ, ਹਰਿਦੁਆਰ।
ਹਾਂਜੀ, ਦੁਬਾਰਾ। ਹਾਂਜੀ, ਹਰਿਦੁਆਰ ਜਾ ਰਹੇ।
ਉਸ ਤੋਂ ਬਾਅਦ ਫਿਰ ਬਾਬਾ ਜੀ ਦਾ ਜਿਹੜਾ ਸਰੂਪ ਰਾਜਸਥਾਨ ਤੋਂ ਲਿਆਂਦਾ ਜਾਊਗਾ ਤੇ ਉਹ ਬਾਬਾ ਜੀ ਦੀ ਮੂਰਤੀ ਸਥਾਪਨਾ ਇਸ ਸਥਾਨ ਤੇ ਕੀਤੀ ਜਾਊਗੀ।
ਹਾਂਜੀ,
ਤੇ ਉਹਦੀ ਡੇਟ ਜਿਹੜੀ ਹਜੇ ਕਲੀਅਰ ਨਹੀਂ ਕੀਤੀ ਆਪਾਂ ਨਾ,
ਉਹਦੀ ਡੇਟ ਹਜੇ ਕਲੀਅਰ ਨਹੀਂ ਕੀਤੀ।
ਤੇ ਫਿਰ ਆਈਡੀਆ ਕੋਈ ਕਿਹਨਾਂ ਡੇਟਾਂ 'ਚ ਹੋਊਗਾ ਜੀ, ਕੁਛ ਹੈ ਕੋਈ ਰੱਖਿਆ?
ਜਦੋਂ ਕਲੀਅਰ ਹੋ ਜਾਊਗੀ ਅਸੀਂ
ਤੇ ਜਦੋਂ ਡੇਟ ਕਲੀਅਰ ਹੋ ਜਾਊਗੀ, ਫਿਰ ਆਪਾਂ ਸਾਰੀਆਂ ਸੰਗਤਾਂ ਤੱਕ ਜਿਹੜੇ ਆਪਣੇ ਇੰਸਟਾਗ੍ਰਾਮ ਆ ਜਾਂ YouTube channel ਆ, ਉਹਨਾਂ ਦੇ ਵਿੱਚ ਕੋਸ਼ਿਸ਼ ਕਰਾਂਗੇ ਸਾਰਿਆਂ ਤੱਕ।
ਹਾਂਜੀ।
ਭਾਜੀ ਉਹਨਾਂ ਦੀ ਸੰਸਥਾ ਹੈਗੀ ਆ ਹੁਸ਼ਿਆਰਪੁਰ ਤੋਂ, ਕੀ ਨਾਮ ਸੀਗਾ?
ਇਹ ਸਿੱਧ ਜੋਗੀ ਅ, ਸੇਵਾ ਸੁਸਾਇਟੀ।
ਜੀ, ਸਾਰੇ ਪਾਸਿਓਂ ਆਪਾਂ ਉਹ ਮੈਂਸ਼ਨ ਕਰਾਂਗੇ।
ਸਾਰੀ ਸੰਗਤ ਅੱਗੇ ਬੇਨਤੀ।
ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਜਦੋਂ ਵੀ ਮੂਰਤੀ ਸਥਾਪਨਾ ਕੀਤੀ ਜਾਂਦੀ ਹੈ, ਉਹਨਾਂ ਸਾਰਿਆਂ ਦੇ ਚਰਨਾਂ 'ਚ ਬੇਨਤੀ ਕੀਤੀ ਜਾਂਦੀ ਹੈ, ਬਾਬਾ ਜੀ ਦੇ ਚਰਨਾਂ ਵਿੱਚ ਵੱਧ ਤੋਂ ਵੱਧ ਚੜ੍ਹ ਕੇ ਸਾਰੇ ਜਣੇ ਹਿੱਸਾ ਲੈਣ ਦੀ ਕਿਰਪਾਲਤਾ ਕਰਨ ਅਤੇ ਬਾਬਾ ਜੀ ਦੀ ਮੂਰਤੀ ਸਥਾਪਨਾ ਉੱਤੇ ਸਾ ਵੱਧ ਤੋਂ ਵੱਧ ਸੰਗ- ਸਾਰੀਆਂ ਸੰਗਤਾਂ ਬਹੁਤ ਜ਼ਰੂਰ ਪਹੁੰਚਣ ਜੀ।
ਸਾਰੀਆਂ ਸੰਗਤਾਂ ਇੱਥੇ ਜ਼ਰੂਰ ਪਹੁੰਚਣ ਨਾ ਜੀ। ਜ਼ਰੂਰ ਪਹੁੰਚਣ। ਤੇ ਸਰਪੰਚ ਸਾਹਿਬ ਵੀ ਭਾਵੁਕ ਹੋ ਕੇ ਇੰਨੀ ਗੱਲ ਕਹਿੰਦੇ ਕਹਿੰਦੇ ਔਰ ਜਿਹੜਾ ਇੱਥੇ ਦਾ ਵਿਊ ਆ ਨਾ ਬਈ ਤੁਸੀਂ ਇਮੇਜਿਨ ਨਹੀਂ ਕਰ ਸਕਦੇ ਵੀ ਹਰਿਆਣੇ ਬਿਲਕੁਲ ਹੁਸ਼ਿਆਰਪੁਰ ਦੇ ਲਾਗੇ ਖੜੇ ਆ ਔਰ ਬਹੁਤ ਟੌਪ ਦੇ ਉੱਤੇ ਆਪਾਂ ਇਸ ਵੇਲੇ। ਮੈਨੂੰ ਤਾਂ ਇੱਦਾਂ ਭੁਲੇਖਾ ਪਈ ਜਾਂਦਾ ਵੀ ਸ਼ਾਇਦ ਮੈਂ ਦਿਓੜ ਸਿੱਧ ਖੜਾ ਆ, ਜਿੱਦਾਂ ਇੱਧਰਲੇ ਪਾਸੇ ਸ਼ਾਹ ਤਲਾਈ ਹੁੰਦੀ ਆ, ਹੈਨਾ, ਆ ਉਦਾਂ ਹੀ ਆ ਪਹਾੜ ਦੇ ਐਨ ਉੱਪਰ ਚੋਟੀ ਦੇ ਉੱਤੇ ਆ।
ਹਾਂਜੀ ਹਾਂ, ਇਹ ਪੂਰਾ ਪੂਰਾ ਸੀਨ ਹੋਈ ਆ।
ਹਾਂਜੀ ਜੀ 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 ਬਿਲਕੁਲ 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 ਜੀ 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 ਜੀ।
ਸੇਮ ਸੇਮ। ਆਹ ਦੇਖ ਲਓ ਪੌੜੀਆਂ ਜਿੱਦਾਂ ਬਣੀਆਂ ਨਾਲ ਨਾਲ, ਪੂਰਾ ਉਹੀ ਦਰਸਾਉਂਦਾ ਏਰੀਆ ਤਾਂ।
ਤੇ ਬਾਕੀ ਜੀ ਔਰ ਨੰਬਰ ਸਾਰਿਆਂ ਨੂੰ ਮੈਂਸ਼ਨ ਕਰ ਦਿੱਤੇ ਆ ਸਾਰੇ ਭਰਾਵਾਂ ਨੂੰ। ਤੇ ਜਿਹੜੀਆਂ ਸੰਗਤਾਂ ਨੇ ਇੱਥੇ ਬਾਬਾ ਜੀ ਦੇ ਦਰਸ਼ਨ ਕਰਨ ਆਉਣਾ, ਜਿੱਦਣ ਬਾਬਾ ਜੀ ਦੀ ਮੂਰਤੀ ਸਥਾਪਨਾ ਹੋਣੀ ਆ, ਉਹਨਾਂ ਸੰਗਤਾਂ ਨੂੰ ਇੱਥੇ ਪਹੁੰਚਣ ਲਈ ਐਡਰੈਸ ਕੀ ਆ ਸਹੀ? ਉਹ ਸੰਗਤਾਂ ਕਿੱਦਾਂ ਪਹੁੰਚਣ ਇੱਥੇ?
ਜੋ ਸੰਗਤਾਂ ਪਹਿਲੇ ਹੁਸ਼ਿਆਰਪੁਰ ਹੁਸ਼ਿਆਰਪੁਰ ਤੋਂ ਚੱਲਣਗੀਆਂ, ਉਹ ਆਉਣਗੀਆਂ ਹਰਿਆਣੇ, ਹਰਿਆਣਾ ਭੁੰਗਾ, ਉਹ ਤੋਂ ਬਾਅਦ ਫਿਰ ਢੋਲਵਾ ਜਨੋੜੀ, ਲੇਕਿਨ ਜਨੋੜੀ ਪਿੰਡ ਹੈ, ਉਹਦੇ ਕੋਲੋਂ ਟਰਨ ਕਰਨਾ ਹੈ ਮਹਿੰਗਰਵਾਲ ਕੇ लिए।
ਹਰਿਆਣਾ ਭੁੰਗਾ। ਜੀ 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 ਅੱਛਾ ਜੀ,
जब ਮਹਿੰਗਰਵਾਲ के लिए चलेंगे तो रास्ते में पटियाड़ी पड़ेगा, बस उस हाँ, लेकिन वो ਭੁਲੇ- ਭੁਲੇਖਾ ਪੈ ਸਕਦਾ ਜੀ।
ਪਟਿਆੜੀ। ਰਸਤੇ ਹੋਰ ਵੀ ਹੈਗੇ ਆ ਪਰ ਭੁਲੇਖਾ ਪਿਆ, ਇਹ ਥੋੜਾ ਜਿਹਾ ਦੋ ਚਾਰ ਕਿਲੋਮੀਟਰ ਵੱਧ ਆ, ਪਰ ਰਸਤਾ ਨਵਿਆਂ ਬੰਦਿਆਂ ਲਈ ਇਹ ਸਹੀ ਆ ਨਾ।
ਜੋ ਪਹਿਲੇ ਹਾਂ ਸਿੱਧਾ ਸਿੱਧਾ ਸਹੀ, ਹਾਂ, ਕੋਈ ਭੁੱਲ ਨਹੀਂ।
ਤੇ ਜਿਹੜੇ ਲੋਕਲ ਆ ਉਹਨਾਂ ਨੂੰ ਵਿੱਚ ਸ਼ਾਰਟਕਟ ਰਸਤਿਆਂ ਦਾ ਪਤਾ ਆ।
ਉਹਨਾਂ ਨੂੰ ਪਤਾ
ਤੇ ਗੂਗਲ ਦੇ ਉੱਤੇ ਬੋਲਦਾ ਆਪਣੀ ਲੋਕੇਸ਼ਨ ਪਟਿਆੜੀ।
ਪੂਰੀ ਬੋਲਦਾ ਜੀ, ਪੂਰੀ ਪਟਿਆੜੀ।
ਕੀ ਸਪੈਲਿੰਗ ਆ ਪਟਿਆੜੀ ਦੇ?
P A T I A R I, P A T I R I.
ਹਾਂਜੀ, ਤੇ ਤੁਸੀਂ ਗੂਗਲ ਤੇ ਸਰਚ ਕਰਕੇ ਵੀ ਆ ਸਕਦੇ ਆ। ਠੀਕ ਆ ਜੀ। ਤੇ ਜ਼ਰੂਰ ਆਓ, ਜਿਹੜੇ ਬਾਬਾ ਜੀ ਦੇ ਪ੍ਰੇਮੀ ਆ ਜ਼ਰੂਰ ਆਓ, ਇਸ ਸਥਾਨ ਦੇ ਉੱਤੇ ਦਰਸ਼ਨ ਕਰੋ ਬਾਬਾ ਜੀ ਦੇ। ਬਹੁਤ ਹੀ ਸ਼ਾਂਤੀ ਵਾਲਾ ਸਥਾਨ ਆ। ਹਰ ਪਾਸੇ ਇਹਦਾ ਪੂਰੇ ਚੋਟੀ ਤੇ ਖੜਾ, ਹਰ ਪਾਸੇ ਆਲੇ ਦੁਆਲੇ ਜੰਗਲ ਹੀ ਜੰਗਲ ਆ, ਸਾਰਾ ਡਾਊਨ ਆ। ਤੇ ਇਹ ਆਪਾਂ ਪੂਰੇ ਪਰਬਤ ਦੇ ਉੱਪਰ ਖੜੇ ਆ ਨਾ, ਤੇ ਪੈਦਲ ਆਉਣਾ ਪੈਂਦਾ ਥੱਲਿਓਂ, ਤੇ ਗੱਡੀਆਂ ਥੱਲੇ ਖੜੀਆਂ ਹੋ ਜਾਂਦੀਆਂ ਨਾ। ਤੇ ਠੀਕ ਆ ਜੀ, ਜੈ ਬਾਬਾ ਜੀ ਦੀ। ਤੇ ਅਰਦਾਸ ਕਰਿਓ ਜਿਹਨੇ ਇਹ ਕੀਤਾ ਗਲਤ, ਬਾਬਾ ਜੀ ਉਹਨੂੰ ਸਜ਼ਾ ਦੇਵੇ।
ਤੇ ਉਹ ਕਹਿੰਦਾ ਮੈਨੂੰ ਕਿਸੇ ਨੇ ਨਹੀਂ ਦੇਖਿਆ, ਪਰ ਉਹ ਜਿਹੜਾ ਉੱਪਰ ਬੈਠਾ ਨਾ, ਉਹਦਾ ਕੈਮਰਾ ਸਾਰਿਆਂ ਦੇ ਲੱਗਾ ਆ, ਉਹਦਾ ਜ਼ੂਮ ਕੱਲੇ ਕੱਲੇ ਦੇ ਉੱਤੇ ਆ ਨਾ ਜੀ।
ਉਹ ਦੇਖਦਾ ਸਾਰਿਆਂ ਨੂੰ। ਹਾਂਜੀ ਹਾਂਜੀ, ਉਹ ਦੇਖਦੇ ਆ ਜੋ ਵੀ ਹੈਗਾ।
ਜੀ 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 ਬਿਲਕੁਲ ਜੀ, ਬਿਲਕੁਲ।
ਉੱਪਰ ਵਾਲੇ ਬਾਬਾ ਜੀ, ਉਹਨਾਂ ਨੂੰ ਖੁਦ ਪਤਾ ਆ ਕੌਣ ਹੈਗਾ ਕੌਣ ਨਹੀਂ ਆ। ਜਿੰਨਾ ਮਰਜ਼ੀ ਵੀ ਕੋਈ ਛੁਪ ਲਏ, ਉਹ ਤੋਂ ਨਹੀਂ ਕੋਈ ਛੁਪਿਆ।
ਬਾਬਾ ਬਾਲਕ ਨਾਥ ਜੀ ਕੀ
ਜੈ। ਜੈਕਾਰਾ ਪੌਣਾ ਹਰੀ ਦਾ,
ਬੋਲ ਸੱਚੇ ਦਰਬਾਰ ਕੀ ਜੈ,
ਜੈਕਾਰਾ ਬਾਬਾ ਦੁੱਧਾ ਧਾਰੀ ਦਾ।
ਬੋਲ ਸੱਚੇ ਦਰਬਾਰ ਕੀ ਜੈ।